ਪੰਡਤ ਬਦਰੀ ਪ੍ਰਸਾਦ ਹਰ ਹਰ ਬੋਲੇ ਤੇ ਸੋਨਾ ਚਾਂਦੀ ਤੋਲੇ। ਲਓ ਜੀ, ਬਣ ਗਈਆਂ ਛੇ ਦੀਆਂ ਛੇ।
ਲਓ, ਇਹਦਾ ਮਤਲਬ ਬਾਹਲਾ ਸੌਖਾ ਹੋ ਗਿਆ ਕੰਮ।
ਆ ਤਿੰਨ ਬਣ ਗਈਆਂ ਨਾ, ਤੁਸੀਂ ਕਹੋ ਜੀ ਛੇ ਕਿਵੇਂ ਬਣੀਆਂ?
ਹਾਂ ਹਾਂ
ਛੇ ਦਾ ਉਲਟਾ ਕਰ ਲਾਂਗੇ ਤਿੰਨਾਂ ਦਾ, ਤਾਂ ਆ ਉਲਟਾ ਲਓ, ਆ ਉਲਟਾ ਲਓ ਤੇ ਇਧਰੋਂ ਇਹਨੂੰ ਉਲਟਾ ਲਓ,
ਜੀ। ਅੱਛਾ, ਇਹਨਾਂ ਨੂੰ ਆਪਾਂ ਉਲਟਾ ਦਾ ਇਹਨਾਂ ਨੂੰ, ਠੀਕ ਹੈ ਜੀ
ਉਲਟਾ ਤੇ। ਹੁਣ ਜਦੋਂ ਇਹਨਾਂ ਨੂੰ ਉਲਟਾਇਆ, ਇਹ ਵੀ ਉਲਟ ਗਏ। ਹੁਣ ਜਿਹੜਾ ਐਸ ਵਾਲਾ ਉਲਟਿਆ ਤਾਂ ਇਹ ਸਾਡੇ ਕੋਲ ਬਣ ਗਿਆ ਕੋਸੈਕ, ਇਹਦਾ ਨਾਮ ਹੈ। ਜਿਹੜਾ ਇਹ ਵਾਲਾ ਉਲਟਿਆ ਇਹ ਬਣ ਗਿਆ ਸੈਕ, ਤੇ ਇਹ ਜਿਹੜਾ ਉਲਟਿਆ ਇਹ ਬਣ ਗਿਆ ਕੋਟੈਂਜੈਂਟ।
ਜੀ।
ਇਹ ਛੇ ਬਣ ਗਈਆਂ ਹੁਣ ਸਾਡੇ ਕੋਲ, ਤਿੰਨ ਇਹ ਤੇ ਤਿੰਨ ਇਹ।
ਇਹ ਤਿੰਨ ਆ ਵਾਲੀਆਂ, ਠੀਕ ਹੈ।
ਮਤਲਬ ਬੇਸਿਕ ਗੱਲ ਇੰਨੀ ਕੁ ਹੈ, ਜਿਹਨੂੰ ਇਹ ਕਨਸੈਪਟ ਸਮਝ ਆ ਗਿਆ ਉਹਨੂੰ ਟ੍ਰਿਗਨੋਮੈਟਰੀ ਆ ਗਈ।
ਹੂੰ। ਲੋ ਵੀ ਦੋਸਤੋ, ਹੁਣ ਗੱਲ ਇਦਾਂ ਆ ਜਾਂਦੀ ਹੈ ਕਿ ਹੁਣ ਇਹ ਵੀਡੀਓ ਆਪਾਂ ਰਿਕਾਰਡ ਕਰ ਲਈ ਹੈ, ਤੁਹਾਨੂੰ ਜਿਹੜਾ ਸਟੈਪ ਨਹੀਂ ਸਮਝ ਲੱਗਿਆ ਤੁਸੀਂ ਚਾਹੇ ਬੈਕ ਕਰਕੇ ਦੇਖ ਸਕਦੇ ਹੋ। ਐ ਨਹੀਂ ਹੋਣਾ ਚਾਹੀਦਾ ਕਿ ਬਈ ਮੈਂ ਫਲਾਣੀ ਜਗ੍ਹਾ ਮੈਂ ਕਹਿ ਸੀ ਹਾਂ ਹਾਂ ਹੋ ਗਿਆ, ਹੁਣ ਉਹ ਵਾਲਾ ਨਹੀਂ ਕੰਮ ਕਰਨਾ। ਹੁਣ ਆਪਾਂ ਵੀਡੀਓ ਨੂੰ ਪ੍ਰੋਪਰ ਦੇਖ ਲੈਣਾ ਤੇ ਜਿਹਦੇ ਨਾਲ ਤੁਹਾਨੂੰ ਬਹੁਤ ਆਸਾਨੀ ਹੋ ਰਹੀ ਹੈ। ਗਵਰਨਰ ਪੇਪਰ ਦੀ ਜਦੋਂ ਬੱਚਾ ਤਿਆਰੀ ਕਰਦਾ ਤੇ ਉਹਦੇ ਵਿੱਚ ਮੈਂ ਇੱਕ ਸਵਾਲ ਜ਼ਰੂਰ ਤੁਹਾਨੂੰ ਪੁੱਛਣਾ ਚਾਹੂੰਗਾ। ਉਹਦੇ ਵਿੱਚ ਇਹ ਗੱਲ ਆ ਜਾਂਦੀ ਹੈ, ਇੱਕ ਆਮ ਸਵਾਲ ਜਿਹੜਾ ਜਿਵੇਂ ਜਿਹੜੇ ਰੇਲਵੇ ਦੇ ਵਿੱਚ ਤਿਆਰੀ ਕਰਦੇ ਨੇ, ਜਿਵੇਂ ਲੋਕੋਮੋਟੋ ਦੀ ਜਿਹੜੀ ਆਪਣੇ ਡਰਾਈਵਰ ਦੀ ਪੋਸਟ ਭਰਦੇ ਨੇ, ਉਹਨਾਂ ਦੇ ਵਿੱਚ ਇੱਕ ਸਵਾਲ ਆਉਂਦਾ ਹੁੰਦਾ ਕਿ ਕੋਈ ਟ੍ਰੇਨ ਕਿੰਨੀ ਗਤੀ ਤੇ ਜਾਂਦੀ ਹੈ, ਉਹ ਉਨੇ ਵਜੇ ਉੱਥੇ ਪਹੁੰਚਦੀ ਹੈ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ। ਹੂੰ
ਉਹਦਾ ਕਹਿੰਦੇ ਨੇ ਫਟਾਫਟ ਆਨਸਰ ਕਿਵੇਂ ਲੱਭੀਏ, ਕੋਈ ਸੌਖਾ ਤਰੀਕਾ ਤੁਸੀਂ ਦੱਸ ਸਕਦੇ ਹੋ?
ਬਿਲਕੁਲ ਬਿਲਕੁਲ। ਦੇਖੋ ਇਹ ਸੌਖੇ ਤਰੀਕੇ ਆ, ਮੈਂ ਇੱਕ ਫਾਰਮੂਲਾ ਕੱਢਿਆ ਹੋਇਆ, ਆਹ ਫਾਰਮੂਲਾ ਲੱਗਦਾ ਹੈ ਦੋਸਤ ਮਿੱਤਰ।
ਦੋਸਤ, ਮਿੱਤਰ। ਹੂੰ
ਤਾਂ ਕੋਈ ਤੁਸੀਂ ਕਹੋ ਜੀ ਇਹਦੇ ਚ ਕੀ ਖਾਸੀਅਤ ਗੱਲ ਹੈ? ਮੈਂ ਕਹਿੰਦਾ ਇਹਨੂੰ O ਨੂੰ ਆਪਾਂ ਇਹ ਇਸ ਤਰ੍ਹਾਂ ਬਣਾ ਲਿਆ ਯਾਦ ਰੱਖਣ ਲਈ, ਤਾਂ D ਬਰਾਬਰ ਹੈ S ਗੁਣਾ T।
ਹੂੰ ਠੀਕ ਹੈ।
ਤਾਂ ਇਹਦਾ ਮਤਲਬ ਹੈ ਵੀ ਜਿਹੜਾ ਡਿਸਟੈਂਸ ਹੈ ਨਾ ਉਹ ਸਪੀਡ ਗੁਣਾ ਟਾਈਮ ਹੈ, ਸਪੀਡ ਗੁਣਾ ਟਾਈਮ, ਵੀ ਕਿੰਨੀ ਸਪੀਡ ਤੇ ਚੀਜ਼ ਜਾ ਰਹੀ ਸੀ ਤੇ ਉਹਨੂੰ ਕਿੰਨਾ ਟਾਈਮ ਲੱਗਿਆ, ਤਾਂ ਡਿਸਟੈਂਸ ਦੱਸ ਦੂਗੀ ਉਹ।
ਹੂੰ ਗੁਣਾ ਟਾਈਮ। ਹੂੰ ਜੀ।
ਜੇ ਮੰਨ ਲਓ ਤੁਸੀਂ ਕਹਿੰਦੇ ਹੋ ਵੀ ਇੱਕ ਸੌ ਵੀਹ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਇੱਕ ਗੱਡੀ ਜਾ ਰਹੀ ਹੈ, ਠੀਕ ਹੈ ਜੀ, ਤਾਂ ਉਸ ਨੇ ਉੱਥੋਂ ਤੋਂ ਉੱਥੇ ਤੱਕ ਪਹੁੰਚਣ ਲਈ ਤੀਹ ਮਿੰਟ ਦਾ ਸਮਾਂ ਲੱਗਿਆ।
ਹੂੰ ਜੀ। ਹੂੰ ਠੀਕ ਹੈ। ਹੁਣ ਇਹਦੇ ਵਿੱਚ ਆਪਣੇ ਕੋਲ ਸਪੀਡ ਹੈਗੀ ਹੈ ਤੇ ਟਾਈਮ ਹੈਗਾ ਆ, ਹਨਾ ਜੀ?
ਹੂੰ ਯੈਸ, ਬਿਲਕੁਲ ਠੀਕ ਹੈ। ਲੇਕਿਨ ਇੱਥੇ ਇੱਕ ਮਾਰ ਕਿੱਥੇ ਖਾਂਦੇ ਆ ਸਾਡੇ ਬੱਚੇ?
ਬਿਲਕੁਲ। ਹਾਂ ਜੀ।
ਜਿਹੜੀ ਸਪੀਡ ਹੈ ਉਹ ਕਾਹਦੇ ਚ ਦਿੱਤੀ ਹੈ? ਕਿਲੋਮੀਟਰ ਪ੍ਰਤੀ ਘੰਟਾ, ਤੇ ਲੇਕਿਨ ਟਾਈਮ ਹੈ ਜਿਹੜਾ ਉਹ ਮਿੰਟਾਂ 'ਚ ਦਿੱਤਾ।
ਕਿਲੋਮੀਟਰ ਦੀ ਘੰਟਾ ਉਹ ਮਿੰਟ 'ਚ ਦਿੱਤਾ ਹੋਇਆ।
ਬਸ ਇਹੀ ਇਹੀ ਗੱਲ ਦਾ ਧਿਆਨ ਰੱਖਣਾ ਹੁੰਦਾ ਵੀ ਜੇ ਟਾਈਮ ਮਿੰਟਾਂ 'ਚ ਹੈ, ਇੱਧਰ ਘੰਟਿਆਂ 'ਚ ਹੈ ਸਪੀਡ, ਤਾਂ ਇਹਨੂੰ ਆਪਾਂ ਨੇ ਬਦਲ ਲੈਣਾ।
ਹੂੰ ਹੂੰ
ਤਾਂ ਇਸ ਨੂੰ ਆਪਾਂ ਨੇ ਕੀ ਕਰਨਾ? ਘੰਟੇ ਬਣਾ ਲੈਣਾ। ਹੁਣ ਤੀਹ ਮਿੰਟ ਦੇ ਕਿੰਨੇ ਘੰਟੇ ਬਣ ਗਏ? ਤੀਹ ਬਟਾ ਸੱਠ।
ਸੱਠ,
ਤਾਂ ਤੀਹ ਬਟਾ ਸੱਠ ਦਾ ਮਤਲਬ ਇੱਕ ਬਟਾ ਦੋ, ਮਤਲਬ ਅੱਧਾ ਘੰਟਾ ਹੋ ਗਿਆ।
ਅੱਧਾ ਘੰਟਾ ਹੋਇਆ
ਹੁਣ ਡਿਸਟੈਂਸ ਕਿਹਦੇ ਬਰਾਬਰ ਹੈ? ਡਿਸਟੈਂਸ ਕਹਿੰਦਾ ਲੱਭੋ ਇੱਕ ਸੌ ਵੀਹ ਗੁਣਾ ਟਾਈਮ ਕਿੰਨਾ ਆ ਗਿਆ ਜੀ? ਅੱਧਾ ਘੰਟਾ। ਲਓ ਜੀ, ਇਹ ਸੱਠ ਆ ਗਿਆ, ਤਾਂ ਸੱਠ ਕੀ ਆ ਗਿਆ?
ਜੀ।
ਕਿਲੋਮੀਟਰ।
ਆ ਅਸੀਂ ਲੱਭ ਕੇ ਦੱਸਤਾ ਵੀ ਸੱਠ ਕਿਲੋਮੀਟਰ ਜਾਊ ਅੱਧੇ ਘੰਟੇ 'ਚ।
ਠੀਕ,
ਤੇ ਇੱਥੋਂ ਜੇ ਦੇਖੀਏ, ਓਏ ਹੋ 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 ਹੋ, ਵੀ ਇੱਕ ਘੰਟੇ 'ਚ ਇੱਕ ਸੌ ਵੀਹ ਜਾਂਦੀ ਸੀ ਤੇ ਅੱਧੇ 'ਚ ਕਿੰਨੀ ਜਾਊਗੀ? ਸੱਠ ਜਾਊਗੀ।
ਸੱਠ ਜਾਊਗੀ। ਠੀਕ ਹੈ, ਬਿਲਕੁਲ, ਹਾਂ, ਸੌਖਾ ਹੋ ਗਿਆ।
ਫਾਰਮੂਲੇ ਦੇ ਨਾਲ ਮੈਂ ਤੁਹਾਨੂੰ ਕਰਕੇ ਦਿਖਾਤਾ।
ਹੂੰ
ਹੁਣ ਤੁਸੀਂ ਕਹੋ ਜੀ ਇਹ ਤਾਂ ਬੜਾ ਆਸਾਨ ਸੀ, ਪਰ ਜੇ ਇੱਥੇ ਚਾਲੀ ਮਿੰਟ ਆ ਜੇ ਫੇਰ ਨਹੀਂ ਨਾ, ਫੇਰ ਸਾਨੂੰ ਥੋੜਾ ਜਿਹਾ ਦਿਮਾਗ ਲਾਉਣਾ ਪੈਣਾ।
ਹਾਂ ਜੇ ਬਿਲਕੁਲ।
ਹੁਣ ਚਾਲੀ ਮਿੰਟਾਂ ਦੇ ਸਾਨੂੰ ਘੰਟੇ ਬਣਾਉਣੇ ਪੈਣੇ। ਹੁਣ ਇਹ ਕਿੰਨੇ ਬਣ ਗਏ? ਦੋ ਦੂਣੀ ਚਾਰ, ਦੋ ਤੀਏ ਛੇ, ਹੁਣ ਬਣੇ ਦੋ ਬਟਾ ਤਿੰਨ ਘੰਟੇ।
ਹੂੰ
ਹੁਣ ਇੱਥੇ ਦੋ ਬਟਾ ਤਿੰਨ ਘੰਟੇ ਲੱਗਣਗੇ। ਜਦੋਂ ਦੋ ਬਟਾ ਤਿੰਨ ਲੱਗਣਗੇ ਤਾਂ ਇੱਥੇ ਚਾਲੀ ਆ ਜਾਊਗਾ, ਚਾਲੀ ਦੂਣਾ ਕਿੰਨਾ ਹੋ ਜਾਊਗਾ? ਅੱਸੀ।
ਅੱਸੀ
ਤਾਂ ਫਿਰ ਉਹਦੀ ਡਿਸਟੈਂਸ ਆ ਗਿਆ ਅੱਸੀ, ਤਾਂ ਅੱਸੀ ਕਿਲੋਮੀਟਰ ਗਈ ਆ ਉਹ।
ਅੱਸੀ ਕਿਲੋ,
ਜੇ ਇੰਨੀ ਸਪੀਡ ਤੇ ਗਈ ਆ, ਉਹਨੇ ਚਾਲੀ ਮਿੰਟ ਲੱਗੇ ਆ ਉਹਨੂੰ, ਤਾਂ ਕਿੰਨਾ ਡਿਸਟੈਂਸ ਕਵਰ ਕਰ ਲਿਆ?
ਹਾਂ, ਅੱਸੀ ਕਿਲੋਮੀਟਰ।
ਅੱਸੀ ਕਿਲੋਮੀਟਰ ਚਲੀ ਗਈ ਜੀ।
ਜਿਵੇਂ ਇਹਦੇ ਵਿੱਚ ਜੇ ਪੰਤਾਲੀ ਆ ਜਾਵੇ ਸਰ ਉਰੇ?
ਬਿਲਕੁਲ ਬਿਲਕੁਲ, ਬਹੁਤ ਵਧੀਆ ਇਹ ਤੁਸੀਂ ਪ੍ਰਸ਼ਨ ਕਰਿਆ ਵੀ ਜੇ ਇੱਥੇ ਸਾਡੇ ਕੋਲ ਪੰਤਾਲੀ ਆ ਗਿਆ ਤਾਂ ਪੰਤਾਲੀ ਦੇ ਆਪਾਂ ਬਣਾ ਦਿੰਦੇ ਹਾਂ।
ਜੀ। ਹੂੰ
ਤਾਂ ਪੰਤਾਲੀ ਮਿੰਟ ਹੈ ਤੇ ਮਿੰਟਾਂ ਦੇ ਘੰਟੇ ਬਣਾਉਣ ਲਈ ਸੱਠ ਨਾਲ ਹੀ ਭਾਗ ਕਰਨਾ ਹਮੇਸ਼ਾ ਆਪਾਂ।
ਜੀ
ਤਾਂ ਪੰਤਾਲੀ ਦੇ ਕਿੰਨੇ ਬਣ ਗਏ? ਪੰਜ ਨਾਮ ਪੰਤਾਲੀ ਤੇ ਪੰਜ ਬਾਰੀਆਂ ਸੱਠ, ਤਿੰਨ ਤੀਏ ਨੌ ਤੇ ਤਿੰਨ ਚੌਕੇ ਬਾਰਾਂ, ਤਿੰਨ ਬਟਾ ਚਾਰ ਆ ਗਿਆ। ਤਾਂ ਹੁਣ ਇੱਕ ਸੌ ਵੀਹ ਸਪੀਡ ਸੀਗੀ, ਤਿੰਨ ਬਟਾ ਚਾਰ ਇਹ ਆ ਗਿਆ, ਤੀਹ, ਤੀਹ ਤੀਹ ਨੱਬੇ, ਤਾਂ ਨੱਬੇ ਕਿਲੋਮੀਟਰ ਜਾਊਗੀ।
ਜੀ ਹਾਂਜੀ
ਤਾਂ ਆਪਾਂ ਨੇ ਦੇਖਿਆ ਵੀ ਜੇ ਤੀਹ ਮਿੰਟਾਂ 'ਚ ਜਾਂਦੀ ਸੀ ਤਾਂ ਸੱਠ ਕਿਲੋਮੀਟਰ ਗਈ ਹੈ, ਚਾਲੀ ਮਿੰਟਾਂ 'ਚ ਗਈ ਹੈ ਅੱਸੀ ਚਲੀ ਗਈ, ਪੰਤਾਲੀ 'ਚ ਚਲੀ ਗਈ ਨੱਬੇ ਹੋ ਗਈ।
ਜੀ ਅੱਸੀ ਗਈ ਜੀ, ਤਾਂ ਨੱਬੇ ਹੋ ਗਈ ਜੀ।
ਤਾਂ ਤੁਸੀਂ ਇਹ ਸਿੱਧਾ ਹਿਸਾਬ ਲਾ ਲਓ ਵੀ ਇਹ ਡਬਲ ਹੋ ਰਿਹਾ।
ਹਾਂ, ਇਹ ਡਬਲ ਹੋ ਰਿਹਾ ਬਿਲਕੁਲ।
ਇਸ ਨੂੰ ਕਹਿੰਦੇ ਆ ਸੌਖੇ ਤਰੀਕੇ। ਜਦੋਂ ਇਹ ਤੁਸੀਂ ਵੀਹ ਪੱਚੀ ਸਵਾਲ, ਮੈਂ ਤਾਂ ਵੈਸੇ ਪੰਜਾਹ ਕਹਿੰਦਾ ਹੁੰਦਾ ਵੀ ਇੱਕ ਟਾਈਪ ਦੇ ਪੰਜਾਹ ਸਵਾਲ ਕਰ ਲਓ, ਨਿਸ਼ਚਿੰਤ ਹੋ ਜਾਓ, ਕੋਈ ਦੁਨੀਆ ਦੀ ਤਾਕਤ ਤੁਹਾਨੂੰ ਪੇਪਰ 'ਚੋਂ ਰਹਿਣ ਨਹੀਂ ਦਿੰਦੀ।
ਹੂੰ ਹੂੰ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅੱਜ ਦੀ ਵੀਡੀਓ ਬੜੀ ਲਾਹੇਵੰਦ ਹੈ ਉਹਨਾਂ ਵਾਸਤੇ ਜੋ ਗਵਰਨਮੈਂਟ ਪੇਪਰ ਦੀਆਂ ਤਿਆਰੀਆਂ ਕਰ ਰਹੇ ਨੇ, ਜਿਨ੍ਹਾਂ ਨੂੰ ਪੜ੍ਹਾਈ ਦੇ ਵਿੱਚ ਬਹੁਤ ਜ਼ਿਆਦਾ ਇੰਟਰਸਟ ਹੈ, ਤੇ ਜਿਹਦਾ ਇੰਟਰਸਟ ਨਹੀਂ ਵੀ ਹੈਗਾ ਉਹ ਵੀ ਵੇਖਣ ਇਹ ਵੀਡੀਓ, ਕਿਉਂਕਿ ਅੱਜ ਆਪਾਂ ਤੁਹਾਡਾ ਪੜ੍ਹਾਈ ਦੇ ਵਿੱਚ ਵੀ ਇੰਟਰਸਟ ਬਣਾ ਦਾਂਗੇ। ਸਾਡੇ ਨਾਲ ਡਾਕਟਰ ਜਸਵਿੰਦਰ ਸਿੰਘ ਜੀ ਹੋਣਗੇ। ਤੁਸੀਂ ਇਹਨਾਂ ਦੀ ਵੀਡੀਓਜ਼ ਨੂੰ ਬਹੁਤ ਪਿਆਰ ਦਿੰਦੇ ਹੋ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ, ਬਿਲਕੁਲ ਠੀਕ ਠਾਕ।
ਹੋਰ ਸਰ ਠੀਕ ਠਾਕ ਹੋ? ਤੁਹਾਡੀ ਵੀਡੀਓ ਨੂੰ ਸਟੂਡੈਂਟ ਬਹੁਤ ਪਿਆਰ ਦਿੰਦੇ ਨੇ। ਉਹਨਾਂ ਨੂੰ ਇੰਜ ਲੱਗਦਾ ਕਿ ਕਈ ਵਾਰ maths ਔਖਾ ਲੱਗਣ ਲੱਗ ਜਾਂਦਾ ਕਿ ਜਦੋਂ ਦੀਆਂ ਤੁਹਾਡੀਆਂ ਵੀਡੀਓਜ਼ ਆਉਣੀਆਂ ਸ਼ੁਰੂ ਹੋਈਆਂ ਨੇ ਉਦੋਂ ਤੱਕ maths ਵੀ ਕਹਿੰਦੇ ਸੌਖਾ ਲੱਗਣ ਲੱਗਿਆ ਹੋਇਆ।
ਨਹੀਂ ਨਹੀਂ, maths ਹੈ ਹੀ ਬੜਾ ਆਸਾਨ ਹੈ, ਪਰ ਸਾਨੂੰ ਇਹ ਥੋੜ੍ਹਾ ਜਿਹਾ ਧਿਆਨ ਦੇਣਾ ਪੈਣਾ ਵੀ ਉਸ ਦੇ ਵਿੱਚ ਪਿੱਛੇ ਲਾਗੂ ਕੀ ਹੋ ਰਿਹਾ। ਬਸ ਇੰਨਾ ਕੁ ਆਪਾਂ ਨਜ਼ਰਸਾਨੀ ਕਰ ਲਈਏ ਵੀ ਉਹਨੇ ਪੁੱਛਿਆ ਕੀ ਹੈ ਤੇ ਦਿੱਤਾ ਕੀ ਹੈ।
ਹੂੰ
ਬੇਸਿਕ ਜਿਹਨੂੰ ਕਹਿੰਦੇ ਨਾ, ਬੇਸਿਕ ਜੇ ਸਿੱਖ ਜਾਓਗੇ ਤਾਂ ਤੁਹਾਨੂੰ ਕੋਈ ਮੈਥਮੈਟਿਕਸ ਹਰਾ ਨਹੀਂ ਸਕਦਾ।
ਹਰੇਕ ਚਾਹੁੰਦਾ ਹੁੰਦਾ ਹੈ ਕਿ ਮੈਂ ਬਾਰ੍ਹਵੀਂ ਤੋਂ ਬਾਅਦ ਕਿਸੇ ਗਵਰਨਮੈਂਟ ਪੇਪਰ ਦੀ ਤਿਆਰੀ ਕਰਾਂ, ਬੀਏ ਤੋਂ ਬਾਅਦ ਗਵਰਨਮੈਂਟ ਪੇਪਰ ਦੀ ਤਿਆਰੀ ਕਰਾਂ।
ਹੂੰ
ਕਹਿੰਦੇ ਕਿ ਜਦੋਂ ਆਪਾਂ ਇਹ ਸੋਚ ਰਹੇ ਨੇ ਕਿ ਦਸਵੀਂ ਤੋਂ ਬਾਅਦ ਸਾਡਾ maths ਤੋਂ ਖਹਿੜਾ ਛੁੱਟ ਗਿਆ, ਪਰ ਉਹ ਜਦੋਂ ਕਿਸੇ ਗਵਰਨਮੈਂਟ ਪੇਪਰ ਦੀ ਤਿਆਰੀ ਕਰਨੀ ਸ਼ੁਰੂ ਕਰਦੇ ਨੇ ਤਾਂ ਉਹਦੇ ਵਿੱਚ maths ਪੱਕਾ ਆ ਜਾਂਦਾ।
ਹੂੰ ਹੂੰ
ਤਾਂ ਕਰਕੇ ਉਹ ਸੋਚਣ ਲੱਗ ਜਾਂਦੇ ਨੇ ਕਿ ਯਾਰ ਹੁਣ maths ਦੇ ਸਵਾਲਾਂ ਨੂੰ ਕਿਵੇਂ ਆਪਾਂ ਜਿਹੜਾ ਆ ਹੱਲ ਕਰਿਆ ਹੈ। ਕਹਿੰਦੇ ਤੁਸੀਂ ਬਹੁਤ ਵਧੀਆ ਵਧੀਆ ਤਰੀਕੇ ਦੱਸ ਰਹੇ ਹੋ।
ਦੇਖੋ, ਇਹਦੇ 'ਚ ਇਹ ਹੈ ਵੀ ਮੈਥਮੈਟਿਕਸ ਨੂੰ ਹੱਲ ਕਰਨ ਦੇ ਲਈ ਨਾ ਪਹਿਲਾਂ ਤਾਂ ਇਹ ਮੰਨ ਕੇ ਚੱਲਣਾ ਪੈਣਾ ਹੈ ਵੀ ਮੈਥਮੈਟਿਕਸ ਔਖਾ ਨਹੀਂ ਹੈਗਾ, ਔਖਾ ਬਿਲਕੁਲ ਨਹੀਂ ਹੈਗਾ ਇਹ।
ਹੂੰ
ਇਹ ਮੰਨਣਾ ਪੈਣਾ ਸਾਨੂੰ। ਤੇ ਜੇ ਅਸੀਂ ਇਹੀ ਸਮਝੀ ਜਾਵਾਂਗੇ ਇਹ ਤਾਂ ਬੜਾ ਮੁਸ਼ਕਲ ਹੈ, ਮੁਸ਼ਕਲ ਹੈ, ਫੇਰ ਦਿਮਾਗ ਨੇ ਇਹ ਕਹਿ ਦੇਣਾ ਵੀ ਵਾਕਈ ਔਖਾ ਹੈ।
ਫਿਰ ਦਿਮਾਗ ਲੋਡ ਲੈ ਜਾਂਦਾ। ਹਾਂ,
ਜਦ ਤੁਸੀਂ ਉਹਨੂੰ ਪਹਿਲਾਂ ਤਿਆਰ ਕਰ ਦਿਓ ਵੀ ਭਾਈ ਔਖਾ ਨਹੀਂ ਹੈ, ਅੱਜ ਆਪਾਂ ਕਰੀਏ, ਠੀਕ ਹੈ ਨਾ?
ਹੂੰ ਬਿਲਕੁਲ।
ਤਾਂ ਹੁਣ ਉਸ ਦੇ ਵਿੱਚ ਕੀ ਹੈ ਕਿ ਜੇ ਅੱਜ ਆਪਾਂ ਗੱਲ ਕਰਾਂਗੇ ਤੁਹਾਡੇ ਨਾਲ ਇੱਕ ਸਿੰਪਲ ਜੀ, ਆਹ ਸਾਡੇ ਕੋਲ ਹੈ ਅੰਗਰੇਜ਼ੀ ਜਿਸ ਨੂੰ ਕਹਿੰਦੇ ਟ੍ਰਿਗਨੋਮੈਟਰੀ।
ਹੂੰ ਟ੍ਰਿਗਨੋਮੈਟਰੀ।
ਹੂੰ ਤੇ ਪੰਜਾਬੀ 'ਚ ਅਸੀਂ ਇਸ ਨੂੰ ਕਹਿ ਦਿੰਦੇ ਹਾਂ ਤਿਕੋਣਮਿਤੀ।
ਹੂੰ ਉਹ ਤਿਕੋਣ, ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਮੈਂ ਤਾਂ ਸਾਰੀ ਉਮਰ ਲੰਘ ਗਈ, ਮੈਨੂੰ ਨਹੀਂ ਕਦੇ ਇਹ ਸਮਝ ਲੱਗੇ।
ਹਾਂ ਬਿਲਕੁਲ ਬਿਲਕੁਲ, ਆਪਾਂ ਸਮਝਾਂਗੇ ਰਲ ਮਿਲ ਕੇ।
ਮੈਂ ਵੀ ਅੱਜ ਸਮਝ ਕੇ ਹੀ ਜਾਊਂ ਫਿਰ। ਹੂੰ
ਦੇਖੋ, ਟਰਾਈ ਤਿੰਨ, ਗੋਨੋ ਸਾਈਡਸ, ਮੀਟਰੀ ਮਿਣਤੀ, ਤਿੰਨ ਸਾਈਡਾਂ ਦੀ ਮਿਣਤੀ ਦਾ ਨਾਮ ਟ੍ਰਿਗਨੋਮੈਟਰੀ ਰੱਖਿਆ।
ਜੀ।
ਮੈਂ ਤਾਂ ਇਹ ਕਹਿੰਦਾ ਹੁੰਦਾ ਵੀ ਪਹਿਲਾਂ ਜਿਹੜਾ ਜਿਹਦੇ ਘਰ ਜਾਣਾ ਨਾ, ਉਹਦਾ ਐਡਰੈਸ ਚੰਗੀ ਤਰ੍ਹਾਂ ਸਮਝ ਲਓ, ਪਹੁੰਚ ਜਾਓਗੇ।
ਹੂੰ ਪਹੁੰਚ ਜਾਓਗੇ ਬਿਲਕੁਲ।
ਅਸੀਂ ਐਡਰੈਸ ਤਾਂ ਸਮਝਦੇ ਨਹੀਂ ਆ ਤੇ ਫਿਰ ਕਹਿੰਦੇ ਜੀ ਉਹ ਔਖਾ ਬੜਾ ਹੋਇਆ, ਲੱਭੇ ਹੀ ਨਹੀਂ।
ਹਾਂ
ਇਹ ਲੱਭ ਜੂਗਾ, ਪਰ ਇਹਦਾ ਸਮਝ ਲਓ ਵੀ ਟਰਾਈ ਦਾ ਮਤਲਬ ਤਿੰਨ ਹੈ, ਗੋਨੋ ਸਾਈਡ ਹੈ, ਮੀਟਰੀ ਮਿੰਤੀ ਹੈ।
ਬਿਲਕੁਲ ਹੀ ਬਿਲਕੁਲ ਜੀ।
ਤੇ ਇਹਦੇ ਪੰਜਾਬੀ 'ਚ ਤਾਂ ਸਿੱਧਾ ਹੀ ਲਿਖਿਆ ਹੋਇਆ ਤਿਕੋਣ ਮਿਤੀ, ਵੀ ਤਿਕੋਣ ਦੀਆਂ ਤਿੰਨ ਭੁਜਾਵਾਂ ਹੁੰਦੀਆਂ ਭਾਈ, ਉਹਦੀ ਮਿਤੀ ਮਿਣਤੀ ਕਰਨੀ ਹੈ, ਮਿਣਤੀ ਗਿਣਤੀ ਹੈ।
ਉਹਨਾਂ ਦੀ ਮਿਣਤੀ ਕਰਨੀ।
ਇਹ ਮਿਣਤੀ ਗਿਣਤੀ ਨੂੰ ਆਪਾਂ ਨੇ ਇਹਦਾ ਨਾਮ ਦਿੱਤਾ ਗਿਆ। ਹੁਣ ਤਿਕੋਣ ਦੇ ਵਿੱਚ ਇੱਕ ਕੰਡੀਸ਼ਨ ਹੈ ਵੀ ਇਹ ਨੱਬੇ ਡਿਗਰੀ ਵਾਲੀ ਹੋਣੀ ਚਾਹੀਦੀ ਹੈ ਬਸ, ਜਿਸ ਨੂੰ ਅਸੀਂ ਅੰਗਰੇਜ਼ੀ 'ਚ ਕਹਿੰਦੇ ਰਾਈਟ ਐਂਗਲ ਟ੍ਰਾਇੰਗਲ, ਪੰਜਾਬੀ 'ਚ ਕਹਿੰਦੇ ਸਮ ਲੰਬ ਚਤੁਰਭੁਜ।
ਹੂੰ ਹਾਂ
ਸਮ ਲੰਬ, ਲੰਬ ਹੈ ਇੱਕ, ਲੰਬ ਦਾ ਮਤਲਬ ਨੱਬੇ ਡਿਗਰੀ ਦਾ ਕੋਣ ਹੈ, ਠੀਕ ਹੈ ਜੀ।
ਹੂੰ ਨੱਬੇ ਡਿਗਰੀ ਦਾ ਹੋ ਗਿਆ। ਹੂੰ
ਤਿਰਭੁਜ, ਸਮ ਲੰਬ ਤਿਰਭੁਜ, ਤੇ ਇਹ ਜਿਹੜੀ ਸਮ ਲੰਬ ਤਿਰਭੁਜ ਹੈ ਨਾ, ਹੁਣ ਇਹਦੇ ਵਿੱਚ ਤਿਰਭੁਜ ਤਿਰ, ਫਿਰ ਤੁਸੀਂ ਕਹਿੰਦੇ ਹੋ ਜੀ ਔਖਾ, ਮੈਂ ਕਹਿੰਦਾ ਔਖਾ ਕੀ ਹੈ, ਤਿਰਭੁਜ, ਤਿਰ ਦਾ ਮਤਲਬ ਤਿੰਨ, ਭੁਜ ਦਾ ਮਤਲਬ ਭੁਜਾਵਾਂ, ਤਿਕੋਣ, ਤਿੰਨ ਦਾ ਮਤਲਬ ਤੀ ਤੀ ਤਿੰਨ ਕੋਣ, ਤਿੰਨ ਕੋਣਾਂ ਵਾਲੀ, ਲਓ ਜੀ ਤਿੰਨ ਹੀ ਹੈ, ਆਹ ਦੇਖ ਲਓ, ਆ ਤਿੰਨ ਹੀ ਭੁਜਾਵਾਂ, ਇੱਕ ਦੋ ਤਿੰਨ, ਚਾਹੇ ਤਾਂ ਤਿਰਭੁਜ ਕਹਿ ਲਓ, ਚਾਹੇ ਤਿਕੋਣ ਕਹਿ ਲਓ, ਚਾਹੇ ਤੁਸੀਂ ਅੰਗਰੇਜ਼ੀ ਚ ਆ ਜਾਓ ਟਰਾਈ ਐਂਗਲ, ਟਰਾਈ ਫੇਰ ਆ ਗਏ ਤਿੰਨ, ਐਂਗਲ ਕੋਣ, ਬਸ ਤਿਕੋਣ ਬਣ ਗਏ।
ਔਖਾ। ਹਾਂ ਹੂੰ ਭੁਜਾਵਾਂ, ਹਾਂ ਤਿੰਨ ਭੁਜਾਵਾਂ ਹੋ ਗਈਆਂ। ਹੂੰ ਤਿੰਨ ਤਿੰਨ ਕੋਣ, ਬਿਲਕੁਲ। ਹੂੰ
ਮਤਲਬ ਹੁਣ ਇਹ ਜਿਹੜੀ ਤਿਕੋਣ ਹੈ ਨਾ, ਇਸ ਦੇ ਵਿੱਚ ਜੇ ਇਹ ਕੋਣ ਇੱਕ ਨੱਬੇ ਦਾ ਹੋਊਗਾ
ਹੂੰ
ਤੇ ਬਾਕੀ ਵੀ ਤਾਂ ਦੋ ਕੁਛ ਨਾ ਕੁਛ ਹੋਣਗੇ ਹੀ,
ਹਾਂ ਕਿ ਕੋਈ, ਹਾਂ ਬਿਲਕੁਲ ਜੇ ਕਿੰਨੇ ਡਿਗਰੀ ਦੇ ਹੋਣਗੇ?
ਕਿੰਨੇ ਡਿਗਰੀ ਦੇ ਹੋਣਗੇ, ਕਿਉਂਕਿ ਤਿਕੋਣ ਦੇ ਤਿੰਨੇ ਕੋਣਾਂ ਦਾ ਜੋੜ ਇੱਕ ਸੌ ਅੱਸੀ ਡਿਗਰੀ ਹੁੰਦਾ। ਇਹ ਸਾਡਾ ਹਿਸਾਬ ਦਾ ਬੇਸਿਕ ਸਿਧਾਂਤ ਹੈ ਵੀ ਜੇ ਤਿੰਨਾਂ ਨੂੰ ਜੋੜੀਏ ਤਾਂ ਜੇ ਇਕੱਲਾ ਇਹ ਨੱਬੇ ਦਾ ਤਾਂ ਇਹਦਾ ਮਤਲਬ ਇਹਨਾਂ ਦੋਨਾਂ ਦਾ ਜਿਹੜਾ ਜੋੜ ਹੈ ਉਹ ਵੀ ਨੱਬੇ ਆਊਗਾ।
ਬਿਲਕੁਲ। ਹੂੰ ਉਹ ਵੀ ਨੱਬੇ ਆਊਗਾ।
ਜਿਵੇਂ ਮੰਨ ਲਓ ਵੀ ਇਹ ਸੱਠ ਦਾ ਆ ਗਿਆ ਤਾਂ ਇਹ ਤੀਹ ਦਾ ਆਊਗਾ, ਜੇ ਪੰਤਾਲੀ ਦਾ ਆ ਗਿਆ ਤਾਂ ਇਹ ਵੀ ਪੰਤਾਲੀ ਦਾ ਆਊਗਾ, ਵੀ ਉਹਨਾਂ ਦੋਨਾਂ ਨੂੰ ਜੋੜ ਕੇ ਨੱਬੇ ਬਣਨਾ ਚਾਹੀਦਾ।
ਠੀਕ ਹੈ।
ਠੀਕ ਹੈ ਨਾ ਜੀ?
ਹੂੰ
ਹੁਣ ਤਿੰਨਾਂ ਨੂੰ ਜੋੜ ਕੇ ਇੱਕ ਸੌ ਅੱਸੀ ਬਣਨਾ ਚਾਹੀਦਾ।
ਹੂੰ
ਜੇ ਇੱਕ ਨੱਬੇ ਦਾ ਤਾਂ ਦੂਜੇ ਦੋਨਾਂ ਦਾ ਜੋੜ ਨੱਬੇ ਹੋ ਗਿਆ। ਹੁਣ ਗੱਲ ਇਹ ਹੈ ਵੀ ਇਹਦੇ ਵਿੱਚ ਸਮਝਣ ਵਾਲੀ, ਜਿਸ ਤੇ ਆਪਾਂ ਨੇ ਅੱਜ ਚਰਚਾ ਕਰਨੀ ਹੈ, ਕਿ ਜੇ ਇਹ ਨੱਬੇ ਦਾ ਕੋਣ ਹੈ ਤਾਂ ਵਿਗਿਆਨੀਆਂ ਨੂੰ ਤਾਂ ਪਹਿਲਾਂ ਸਲਾਮ ਹੈ ਜਿਨ੍ਹਾਂ ਨੇ ਇਹ ਸਿਧਾਂਤ ਦੇ ਦਿੱਤੇ। ਸਾਡੇ ਅਸੀਂ ਤਾਂ ਕਰਨਾ ਨਹੀਂ, ਲੱਭਣਾ ਨਹੀਂ ਕੁਛ, ਅਸੀਂ ਤਾਂ ਸਿਰਫ ਉਹਨਾਂ ਦੀਆਂ ਕੀਤੀਆਂ ਹੋਈਆਂ ਗੱਲਾਂ ਨੂੰ ਚੇਤੇ ਕਰ ਲਈਏ ਬਸ। ਉਹ ਕਹਿੰਦਾ ਵੀ ਇਸ ਤਿਕੋਣ ਦੇ ਵਿੱਚ ਜਿਹੜਾ ਕੋਣ ਸਭ ਤੋਂ ਵੱਡਾ ਹੈ,
ਹਾਂ ਹੂੰ ਹੁਣ ਇਹਦੇ ਵਿੱਚ ਨੱਬੇ ਡਿਗਰੀ।
ਹੁਣ ਦੇਖ ਲਓ ਆ ਕਿਹੜਾ ਵੱਡਾ ਆ ਨਾ, ਵਾਹ ਕਮਾਲ ਕਰਤੇ ਹਨ।
ਉਹ ਮੈਂ ਸਮਝ ਰਿਹਾ, ਮੈਂ ਵੀ ਸਮਝ ਰਿਹਾ ਹੁਣ।
ਇਹ ਇਹ ਹੁਣ ਸਭ ਤੋਂ ਵੱਡਾ ਹੈ, ਤਾਂ ਜੇ ਇਹਦੇ ਸਾਹਮਣੇ ਵਾਲੀ ਭੁਜਾ ਉਹ ਸਭ ਤੋਂ ਵੱਡੀ ਭੁਜਾ ਹੋਊਗੀ ਤਿਕੋਣ ਦੀ।
ਹੂੰ
ਲੈ ਸੌਖਾ ਹੀ ਸਮਝ ਆ ਗਿਆ। ਜੇ ਮਤਲਬ ਇਹ ਪੰਜ ਸੈਂਟੀਮੀਟਰ ਹੈ ਤੇ ਇਹ ਤਿੰਨ ਹੈ ਤੇ ਇਹ ਚਾਰ ਹੈ, ਤਾਂ ਹੁਣ ਇਹਨਾਂ ਤਿੰਨਾਂ ਚੋਂ ਵੱਡੀ ਕਿਹੜੀ ਹੈ?
ਬਿਲਕੁਲ। ਹੂੰ ਆਹ ਵਾਲੀ।
ਆਹ ਵਾਲੀ ਹੈ। ਤਾਂ ਇਹ ਕਿਹਦੇ ਸਾਹਮਣੇ ਹੈ?
ਹੂੰ ਵੱਡਾ।
ਵੱਡੇ ਕੋਣ। ਤਾਂ ਇਹ ਸਿਧਾਂਤ ਹੈ ਸਾਡਾ ਮੈਥਮੈਟਿਕਸ ਦਾ ਕਿ ਵੱਡੇ ਕੋਣ ਦੇ ਸਾਹਮਣੇ ਵਾਲੀ ਭੁਜਾ ਜਿਹੜੀ ਵੀ ਹੋਊਗੀ ਉਹ ਵੱਡੀ ਹੋਊ, ਤੇ ਛੋਟੇ ਕੋਣ ਦੇ ਸਾਹਮਣੇ ਵਾਲੀ ਭੁਜਾ ਜਿਹੜੀ ਹੋਊਗੀ ਉਹ ਛੋਟੀ ਹੋਊ।
ਹੂੰ ਉਹ ਵੱਡੀ ਹੋਊਗੀ, ਛੋਟੀ ਹੋਊਗੀ।
ਤਾਂ ਹੁਣ ਇਸ ਦਾ ਮਤਲਬ ਇਹ ਹੋ ਗਿਆ ਵੀ ਆਹ ਵਾਲਾ ਜਿਹੜਾ ਕੋਣ ਹੈ, ਜੇ ਇਹ ਨੱਬੇ ਦਾ ਹੈ ਤਾਂ ਆਹ ਸੱਠ ਦਾ ਹੋਊਗਾ, ਆਹ ਤੀਹ ਦਾ ਹੋਊ, ਕਿਉਂਕਿ ਇਹਦੇ ਸਾਹਮਣੇ ਵਾਲੀ ਛੋਟੀ ਹੋਊਗੀ, ਇਹਦੇ ਸਾਹਮਣੇ ਵਾਲੀ ਉਸ ਤੋਂ ਵੱਡੀ ਹੋਊ।
ਹੂੰ ਆਹ ਤੀਹ ਦਾ ਹੋਊ। ਬਿਲਕੁਲ, ਇਹ ਜਾਣੀ ਬਹੁਤ ਸੌਖਾ ਸਮਝ ਆ ਗਿਆ ਮੈਨੂੰ।
ਬੇਸ ਸਮਝਾ ਗਈ ਅਸੀਂ, ਜਦ ਤੱਕ ਬੇਸ ਨਹੀਂ ਨਾ ਅਸੀਂ ਸਿੱਖਦੇ ਉਦੋਂ ਤੱਕ ਗੱਲ ਨਹੀਂ ਬਣਦੀ, ਤੇ ਇਸੇ ਲਈ ਸਾਨੂੰ ਡਰ ਲੱਗਦਾ।
ਹੂੰ ਉਦੋਂ ਤੱਕ ਗੱਲ ਨਹੀਂ ਬਣੀ। ਹੂੰ
ਤੇ ਡਰ ਦੂਰ ਕਰਨ ਦਾ ਇੱਕੋ ਹੀ ਤਰੀਕਾ ਹੈ,
ਕਿ ਉਸ ਚੀਜ਼ ਨੂੰ ਪੂਰਾ ਚੰਗੀ ਤਰ੍ਹਾਂ।
ਬਸ ਮੈਂ ਕਹਿੰਦਾ ਦੀਵਾ ਜਗਾ ਦਿਓ, ਰੋਸ਼ਨੀ ਰੋਸ਼ਨੀ ਹੈ।
ਹਾਂ ਹਾਂ ਬਿਲਕੁਲ ਬਿਲਕੁਲ, ਹਾਂ ਰੋਸ਼ਨ ਕਰ ਦਿੰਦਾ ਬਿਲਕੁਲ।
ਉਹ ਇੱਕ ਛੋਟਾ ਜਿਹਾ ਦੀਵਾ ਐਡੇ ਵੱਡੇ ਕਮਰੇ ਨੂੰ ਰੋਸ਼ਨਾ ਦਿੰਦਾ।
ਦਿਮਾਗ ਦੇ ਵਿੱਚ ਕਹਿੰਦੇ ਗੱਲ ਵੜ ਜਾਵੇ ਇੱਕ ਵਾਰ ਹਲਕੀ ਜੀ, ਥੋੜਾ ਜਿਹਾ ਥੋੜਾ ਜਿਹਾ ਇੰਟਰਸਟ ਬਣਨਾ ਸ਼ੁਰੂ ਹੋਇਆ, ਜਿਵੇਂ ਹੁਣ ਮੇਰਾ ਬਣ ਗਿਆ।
ਬਸ ਜਦੋਂ ਕੰਸੈਪਟ ਸਮਝ ਆ ਗਿਆ ਨਾ, ਬੱਚਾ ਕਹੂਗਾ।
ਹਾਂ
ਹੁਣ ਬੱਚੇ ਨੂੰ ਤੁਸੀਂ ਨੇ ਐਂ ਬਣਾਤਾ ਵੀ ਆਹ ਲੈ ਭਾਈ,
ਹੂੰ
ਕਹਿੰਦਾ ਜੀ ਨੱਬੇ ਦਾ ਤਾਂ ਕੋਣ ਹੀ ਨਹੀਂ ਲੱਭਦਾ ਇਹਦੇ 'ਚ। ਮੈਂ ਕਿਹਾ ਹੈਗਾ, ਲੱਭ ਲੈ ਲੱਭ ਲੈ।
ਹਾਂ
ਕਹਿੰਦਾ ਜੀ ਆਹ ਵੀ ਨੱਬੇ ਦਾ ਨਹੀਂ ਹੈ। ਆ ਮੈਂ ਕਿਹਾ ਆਹ ਦੇਖ ਆ ਪਿਆ। ਉਹ ਕਹਿੰਦਾ ਅੱਛਾ ਐਂ ਵੀ ਹੋ ਸਕਦਾ। ਬਸ ਆਹ ਗੱਲਾਂ ਜੇ ਸਮਝਾਤੀਆਂ ਨਾ ਵੀ ਇਹ ਨਹੀਂ ਸਮਝਣਾ ਵੀ ਤਿਕੋਣ ਹਮੇਸ਼ਾ ਇਸ ਤਰ੍ਹਾਂ ਹੀ ਪਈ ਰਹੂਗੀ, ਇਹਨੂੰ ਉਲਟਾਇਆ ਵੀ ਜਾ ਸਕਦਾ, ਹੇਠਾਂ ਨੂੰ ਉਲਟਾਇਆ ਜਾ ਸਕਦਾ।
ਜੀ। ਹੂੰ ਜਾਣੀ ਇਹ ਆਪਾਂ ਬੇਸਿਕਲੀ ਕਹਿ ਸਕਦੇ ਹਾਂ ਕਿ ਕੋਈ ਵੀ ਤਿਕੋਣ ਹੋਵੇ ਉਹ 'ਚ ਨੱਬੇ ਡਿਗਰੀ ਐਂਗਲ ਹੋਊਗਾ।
ਜੇ ਉਹ ਸਮ ਲੰਬ ਤਿਕੋਣ ਹੈ, ਰਾਈਟ ਐਂਗਲਡ ਟ੍ਰਾਇੰਗਲ ਹੈ,
ਹੂੰ ਜੀ,
ਤਾਂ ਉਹਦੇ 'ਚ ਨੱਬੇ ਦਾ ਹੋਊਗਾ, ਨਹੀਂ ਤਾਂ ਇਹਦੀਆਂ ਛੇ ਕਿਸਮਾਂ ਹੋਇਆ ਕਰਦੀਆਂ।
ਤਾਂ ਉਹ 'ਚ ਨੱਬੇ।
ਇੱਕ ਆਹ ਵਾਲੀ ਤਿਕੋਣ ਹੈ, ਇੱਕ ਆਹ ਵਾਲੀ ਤਿਕੋਣ ਹੈ, ਇੱਕ ਆਹ ਵਾਲੀ ਤਿਕੋਣ ਹੈ, ਫਿਰ ਉਸ ਤੋਂ ਬਾਅਦ ਸਾਡੇ ਕੋਲ ਇੱਕ ਆਹ ਵਾਲੀ ਤਿਕੋਣ ਹੈ, ਫਿਰ ਉਸ ਤੋਂ ਬਾਅਦ ਇੱਕ ਆਹ ਵਾਲੀ ਤਿਕੋਣ ਹੈ। ਮਤਲਬ ਇਹ ਸਾਰੀਆਂ ਵੱਖਰੀਆਂ ਵੱਖਰੀਆਂ ਹੈ। ਫਿਰ ਉਸ ਤੋਂ ਬਾਅਦ ਇੱਕ ਆਹ ਤਿਕੋਣ ਵੀ ਹੈਗੀ ਹੈ।
ਹੂੰ
ਇਹ ਛੇ ਹੋ ਗਈਆਂ, ਇੱਕ, ਦੋ, ਤਿੰਨ, ਚਾਰ, ਪੰਜ ਤੇ ਛੇ ਕਿਸਮਾਂ ਹੈ, ਮਤਲਬ ਛੇ ਕਿਸਮਾਂ ਹੈ।
ਛੇ, ਇਹ ਛੇ ਕਿਸਮਾਂ ਹੋ ਗਈਆਂ। ਇਹਨਾਂ ਦੇ ਵਿੱਚ ਨੱਬੇ ਡਿਗਰੀ ਹੁੰਦਾ ਆ, ਇੱਕ 'ਚ ਹੁੰਦਾ।
ਇਹ ਇੱਕ ਚ ਹੁੰਦਾ, ਇੱਕ ਚ ਹੁੰਦਾ।
ਹਾਂ
ਹੁਣ ਇਹ ਨਿਊਨ ਕੋਣ ਹੈ ਕਿਉਂਕਿ ਇਹਦੇ ਚ ਸਾਰੇ ਕੋਣ ਨੱਬੇ ਤੋਂ ਘੱਟ ਵਾਲੇ ਆ।
ਅੱਛਾ ਜੀ।
ਇਹ ਅਧਿਕ ਕੋਣ ਹੈ ਕਿਉਂਕਿ ਇਹਦੇ ਚ ਇੱਕ ਕੋਣ ਨੱਬੇ ਤੋਂ ਵੱਧ ਵਾਲਾ, ਇੱਕ ਕੋਣ ਨੱਬੇ ਤੋਂ ਵੱਧ ਵਾਲਾ, ਦੋ ਛੋਟੇ ਹੈ।
ਅੱਛਾ, ਇੱਕ ਇੱਕ ਕੋਣ ਨੱਬੇ ਤੋਂ ਵੱਧ ਵਾਲਾ ਜੀ।
ਹੁਣ ਇਹਦੇ ਚ ਇੱਕ ਕੋਣ ਨੱਬੇ ਦਾ, ਹੁਣ ਇਹਦੇ ਚ ਦੋ ਭੁਜਾਵਾਂ ਬਰਾਬਰ ਹੈ, ਇਹਦੇ 'ਚ ਤਿੰਨੇ ਭੁਜਾਵਾਂ ਬਰਾਬਰ ਹੈ।
ਅੱਛਾ, ਦੋ ਭੁਜਾਵਾਂ ਬਰਾਬਰ ਨੇ, ਠੀਕ ਹੈ।
ਇਹਨਾਂ ਦੇ ਨਾਮ ਹੈ ਆਈਸੋਸਿਲਸ ਟ੍ਰਾਇੰਗਲ, ਇਕੁਇਲੇਟਰਲ ਟ੍ਰਾਇੰਗਲ।
ਹਾਂ,
ਫਿਰ ਉਸ ਤੋਂ ਬਾਅਦ ਇਹ ਆਂਦੀ ਸਕੇਲੀਨ। ਸਕੇਲੀਨ ਦਾ ਮਤਲਬ ਵਿਖਮ ਭੁਜੀ। ਇਹਦੇ ਦੋ ਸੈਂਟੀਮੀਟਰ ਹੈ, ਇਹ ਤੁਹਾਡੀ ਤਿੰਨ ਸੈਂਟੀਮੀਟਰ ਹੈ, ਇਹ ਪੰਜ ਸੈਂਟੀ, ਤਿੰਨੇ ਭੁਜਾਵਾਂ ਵੱਖਰੀਆਂ ਵੱਖਰੀਆਂ।
ਹੂੰ, ਤਿੰਨੇ ਅਲੱਗ-ਅਲੱਗ।
ਮਤਲਬ ਇਹ ਛੇ ਕਿਸਮਾਂ। ਮਤਲਬ ਇਹਨਾਂ ਦੇ ਵਿੱਚੋਂ ਜਿਹੜੀ ਅਸੀਂ ਤਿਕੋਣਮਿਤੀ ਪੜ੍ਹਦੇ ਹਾਂ, ਟ੍ਰਿਗਨੋਮੈਟਰੀ ਪੜ੍ਹਦੇ ਹਾਂ, ਉਹਦੇ 'ਚ ਅਸੀਂ ਸਿਰਫ ਤੇ ਸਿਰਫ ਆਹ ਵਾਲੀ ਤਿਕੋਣ ਹੈ ਜਿਹੜੀ ਰਾਈਟ ਐਂਗਲਡ ਟ੍ਰਾਇੰਗਲ, ਇਹਦੇ ਨਾਲ ਡੀਲ ਕਰਦੇ ਹਾਂ।
ਇਹ ਇਹ ਹਾਂ, ਇਹਨਾਂ ਨਾਲ ਡੀਲ ਕਰਦੇ ਹਾਂ, ਬਿਲਕੁਲ।
ਇੱਥੋਂ ਸਾਰਾ ਕੁਝ ਬਣਨਾ ਅੱਗੇ ਆ। ਹੁਣੇ ਤੁਹਾਨੂੰ ਦਿਖਾਊਂਗਾ ਮੈਂ ਕੀ ਕੁਝ ਬਣਦਾ ਇਹਦੇ 'ਚ, ਤੁਸੀਂ ਦੇਖੀ ਚੱਲੋ ਵੀ ਆਹ ਜਿਹੜੀ ਤਿਕੋਣ ਹੈ ਨਾ, ਆਪਾਂ ਨੇ ਇਹ ਬਣਾਤੀ।
ਹੂੰ, ਨਾ ਬਿਲਕੁਲ ਬਿਲਕੁਲ, ਅਸੀਂ ਵੀ ਜਾਣਨ ਨੂੰ ਬਹੁਤ। ਹਾਂ, ਹੂੰ,
ਤੇ ਹੁਣ ਸਾਡੇ ਗਣਿਤ ਸ਼ਾਸਤਰੀ ਕੀ ਕਹਿੰਦੇ ਆ ਵੀ ਇਹਦੇ ਜਿਹੜੀ ਸਾਹਮਣੇ ਵਾਲੀ ਭੁਜਾ ਭਾਈ, ਉਸ ਨੂੰ ਤੁਸੀਂ ਕਹਿ ਲਓ ਕਰਨ। ਅੰਗਰੇਜ਼ੀ 'ਚ ਅਸੀਂ ਹਾਈਪੋਟੇਨਿਊਜ਼ ਕਹਿ ਦਿੰਦੇ ਹਾਂ, ਹਾਈਪੋਟੇਨਿਊਜ਼।
ਕਰ, ਹੂੰ
ਇਹਦੀ ਜੇ ਹੁਣ ਬੱਚਾ ਕਹੇ ਜੀ ਮੈਂ ਇਹਦੀ ਕੀ ਲਿਖਾਂ, ਡੈਫੀਨੇਸ਼ਨ ਕੀ ਲਿਖਾਂ, the longest side in the triangle, ਬਸ ਲੰਬੀ ਲੰਬੀ ਜਿਹੜੀ ਲੰਬੀ ਉਹਨੂੰ ਕਰਨ ਕਹਿਤਾ।
ਹੂੰ, ਹਾਂ, ਲੌਂਗੈਸਟ ਸਾਈਡ,
ਤੇ ਕਹਿੰਦਾ ਜੀ ਫਿਰ ਇਹਦੇ 'ਚ ਕਿਹੜਾ ਲੰਬ ਹੋਊਗਾ ਤੇ ਕਿਹੜਾ ਆਧਾਰ ਹੋਊਗਾ, ਬੇਸ ਐਂਡ ਪਰਪੈਂਡੀਕੂਲਰ।
ਬਿਲਕੁਲ। ਹੂੰ, ਬੇਸ,
ਉਹ ਹੁਣ ਇਹ ਨਿਰਭਰ ਕਰਦਾ ਕੋਣ ਕਿਹੜਾ ਯੂਜ਼ ਕਰਦਾ। ਜੇ ਤਾਂ ਤੁਸੀਂ ਆਹ ਵਾਲਾ ਕੋਣ ਯੂਜ਼ ਕਰਦੇ ਹੋ ਤਾਂ ਇਹਦੇ ਸਾਹਮਣੇ ਵਾਲੀ ਜਿਹੜੀ ਭੁਜਾ ਹੈਗੀ ਹੈ ਉਸ ਨੂੰ ਅਸੀਂ ਹਮੇਸ਼ਾ ਤੇ ਹਮੇਸ਼ਾ ਲੰਬ ਦਾ ਨਾਮ ਦਿੰਦੇ ਹਾਂ।
ਹੂੰ
ਜਿਹੜਾ ਕੋਣ ਅਸੀਂ ਵਰਤ ਰਹੇ ਹਾਂ ਉਹਦੇ ਸਾਹਮਣੇ ਵਾਲੀ ਭੁਜਾ ਲੰਬ ਹੁੰਦੀ, ਤੇ ਜਿਹੜਾ ਤੀਜਾ ਰਹਿ ਗਿਆ ਆਧਾਰ ਹੋ ਗਿਆ।
ਜੀ, ਉਹ ਆਧਾਰ ਹੋ ਗਿਆ।
ਹੁਣ ਜੇ ਇਸੇ ਤਿਕੋਣ ਦੇ ਵਿੱਚ ਮੈਂ ਗੱਲ ਕਰਾਂ ਵੀ ਆਹ ਵਾਲਾ ਕੋਣ ਮੈਂ ਵਰਤ ਰਿਹਾ, ਤਾਂ ਹੁਣ ਆਹ ਲੰਬ ਹੋ ਗਿਆ, ਆਹ ਆਧਾਰ ਹੋ ਗਿਆ, ਆਹ ਕਰਨ ਰਹਿਣਾ ਹੀ ਰਹਿਣਾ।
ਹੂੰ, ਆਹ ਲੰਬ ਹੋ ਗਿਆ, ਉਹ ਆਧਾਰ ਹੋ ਗਿਆ, ਕਰਨ ਹੋ ਰਹਿਣਾ ਹੀ ਰਹਿਣਾ। ਬਿਲਕੁਲ ਬਿਲਕੁਲ। ਯਾਨੀ ਮੈਂ ਇੱਕ ਚੀਜ਼ ਦੇਖ ਰਿਹਾ ਸਰ, ਅਸੀਂ ਮਤਲਬ ਤੁਸੀਂ ਵੀ ਬਹੁਤ ਵਧੀਆ ਪੜ੍ਹਾਉਂਦੇ ਹੋ, ਸਾਡੇ ਟੀਚਰ ਵੀ ਬਹੁਤ ਵਧੀਆ ਪੜ੍ਹਾਉਂਦੇ ਨੇ, ਪਰ ਇੱਕ ਗੱਲ ਆ ਜਾਂਦੀ ਹੈ ਕਿ ਥੋੜ੍ਹਾ ਕਨਸੈਂਟਰੇਟ ਦੀ ਲੋੜ ਪੈ ਜਾਂਦੀ ਹੈ।
ਕੰਸੰਟ੍ਰੇਸ਼ਨ ਦੇਖੋ, ਜਦ ਤੁਸੀਂ ਧਿਆਨ ਨਾਲ ਕਿਸੇ ਦੀ ਗੱਲ ਨੂੰ ਸੁਣਦੇ ਹੋ ਤਾਂ ਤੁਸੀਂ ਫੋਲੋ ਕਰ ਲੈਂਦੇ ਹੋ।
ਹੂੰ,
ਜਦ ਤੁਸੀਂ ਆਹ ਹਾਂ ਹਾਂ ਹੋ ਗਿਆ ਹੋ ਗਿਆ ਹੋ ਗਿਆ, ਫਿਰ ਬਸ ਐਂ ਆਈ ਚਲਾਈ ਹੋ ਜਾਂਦੀ ਹੈ, ਫਿਰ ਪਤਾ ਹੀ ਨਹੀਂ ਲੱਗਦਾ ਵੀ ਕੀ ਹੋਇਆ ਕੀ ਨਹੀਂ ਹੋਇਆ।
ਫਿਰ ਆਈ ਚਲਾਈ ਹੋ ਜਾਂਦੀ
ਉੱਥੇ ਜਾ ਕੇ ਪਤਾ ਲੱਗਦਾ ਵੀ ਉਹ ਹੋਇਆ ਤਾਂ ਕੁਝ ਹੈ ਹੀ ਨਹੀਂ ਸੀ,
ਕਿ ਉੱਥੇ ਮੈਂ ਉਂਝੋ ਹਾਏ ਕਹਿ ਕਹਿ ਕੇ ਬਸ ਠੀਕ ਹੈ ਠੀਕ ਹੈ।
ਉਵੇਂ ਹੀ ਕਹਿ ਗਿਆ। ਮੈਨੂੰ ਥੋੜਾ ਟਾਈਮ ਲਾਉਣਾ ਚਾਹੀਦਾ ਸੀਗਾ ਸਮਝਣ ਦੇ ਲਈ। ਹੁਣ ਜਦੋਂ ਇਹ ਸਮਝਣ ਦੇ ਲਈ ਟਾਈਮ ਲਗਾਵਾਂਗੇ ਤਾਂ ਕੱਲੀ ਕੱਲੀ ਗੱਲ ਸਮਝ ਆਊ।
ਹੂੰ, ਬਿਲਕੁਲ। ਕਿ ਮੈਂ ਮੈਂ ਇੱਕ ਗੱਲ ਹੋਰ ਤੁਹਾਨੂੰ ਸਮਝਾਉਣਾ ਚਾਹੁੰਦਾ ਦਰਸ਼ਕੋ, ਦੇਖੋ ਗੱਲ ਇੱਦਾਂ ਆ ਜਾਂਦੀ ਹੈ ਕਿ ਆਪਾਂ ਨਾ ਬਹੁਤ ਸਕਰੋਲ ਕਰਦੇ ਹਾਂ ਸੋਸ਼ਲ ਮੀਡੀਆ ਦੇ ਉੱਤੇ, ਆਪਾਂ ਬਹੁਤ ਜ਼ਿਆਦਾ ਸਕਰੋਲ ਕਰਦੇ ਹਾਂ। ਇੱਕ ਪੰਦਰਾਂ ਵੀਹ ਮਿੰਟ ਸਕਰੋਲ ਕਰਨ ਤੋਂ ਬਾਅਦ ਆਪਾਂ ਜਦੋਂ ਅੱਖਾਂ ਨੂੰ ਥੋੜ੍ਹਾ ਜਿਹਾ ਦੱਬ ਕਿਦੇ ਹਾਂ ਤਾਂ ਅੱਖਾਂ ਜਿਹੀਆਂ ਮਲਦੇ ਹਾਂ ਕਿ ਹੁਣ ਆਸ-ਪਾਸ ਦੇਖੀਏ, ਤਾਂ ਦਿਮਾਗ 'ਚ ਇੱਕ ਗੱਲ ਆਉਂਦੀ ਹੈ ਕਿ ਉਹ ਵੀਹ ਮਿੰਟ ਦੇ ਵਿੱਚ ਸਕਰੋਲ ਕਰਕੇ ਕੀ ਦੇਖਿਆ। ਮੈਂ ਕਹਿੰਦਾ ਬਹੁਤ ਵੀਡੀਓਜ਼ ਦੇਖਦੇ ਹਾਂ, ਇਹੋ ਜਿਹੀਆਂ ਵੀਡੀਓਜ਼ ਵੀ ਦੇਖਿਆ ਕਰੋ ਜਿਹੜੇ ਬੱਚੇ ਮੋਬਾਈਲ ਨਵੇਂ-ਨਵੇਂ ਯੂਜ਼ ਕਰਨਾ ਸ਼ੁਰੂ ਕੀਤੇ ਨੇ ਜਾਂ ਜਿਨ੍ਹਾਂ ਨੇ ਮਾਂ-ਬਾਪ ਨੇ ਦਿੱਤਾ ਆ ਭਾਈ ਮੋਬਾਈਲ ਤੂੰ ਵਰਤ ਲਿਆ ਕਰ, ਤੈਨੂੰ ਆਨਲਾਈਨ ਪੜ੍ਹਾਈ ਦੀ ਲੋੜ ਪੈਂਦੀ ਆ, ਤਾਂ ਜ਼ਰੂਰੀ ਹੈ ਕਿ ਭਾਈ ਤੁਸੀਂ ਇੱਦਾਂ ਦੀਆਂ ਵੀਡੀਓਜ਼ ਨੂੰ ਵੀ ਜਿਹੜਾ ਸ਼ੇਅਰ ਕਰਿਆ ਕਰੋ, ਕਿਉਂਕਿ ਬਹੁਤ ਜ਼ਿਆਦਾ ਲੋੜ ਆ ਅੱਜ ਦੇ ਸਮੇਂ ਦੇ ਵਿੱਚ। ਪੜ੍ਹਾਈ ਨਾਲ ਹੀ ਜੀਵਨ ਜਿਹੜਾ ਆ ਸੁਧਰ ਜਾਂਦਾ, ਅੱਗੇ ਵੱਧ ਜਾਂਦਾ, ਵਧੀਆ ਜਿਹੜਾ ਆ ਤੁਸੀਂ ਆਪਣਾ ਆਉਣ ਵਾਲਾ ਭਵਿੱਖ ਬਣਾ ਲੈਂਦੇ ਹੋ। ਹਾਂਜੀ ਸਰ, ਹੁਣ ਅੱਗੇ ਆਪਾਂ ਹੋਰ ਸਮਝਾਉਂਦੇ ਹਾਂ ਜੀ।
ਹਾਂ ਦੇਖੋ, ਜਦੋਂ ਇਹ ਸਾਨੂੰ ਗੱਲ ਸਮਝ ਆ ਗਈ ਨਾ ਵੀ ਇਹ ਕੋਣ ਹੈ ਜਿਹੜਾ, ਇਹ ਕੋਣ ਹੈ, ਫਿਰ ਇਸ ਤੋਂ ਬਾਅਦ ਨਾਮ ਰੱਖੇ ਸਾਡੇ ਗਣਿਤ ਸ਼ਾਸਤਰੀਆਂ ਨੇ ਵੀ ਇਹਦੇ ਵਿੱਚ ਜਿਹੜੀ ਇਹ ਸਭ ਤੋਂ ਆਹ ਵਾਲੀ ਭੁਜਾ ਲੰਬੀ, ਜਿਹਨੂੰ ਕਰਨ ਕਿਹਾ, ਹਾਈਪੋਟਨਿਊਜ਼ ਕਿਹਾ, ਠੀਕ ਹੈ ਜੀ।
ਹੂੰ ਜੀ ਲੰਬੀ ਵਾਲੀ, ਹੂੰ, ਕਰਨ ਕਹਿੰਦੇ ਨੇ। ਹੂੰ
ਹੁਣ ਜੇ ਆਹ ਕੋਣ ਵਰਤ ਰਹੇ ਹਾਂ ਅਸੀਂ ਤੇ ਇਹ ਲੰਬ ਹੋ ਗਿਆ ਸਾਡਾ ਤੇ ਇਹ ਹੋ ਗਿਆ ਆਧਾਰ, ਇਸ ਨੂੰ ਅਸੀਂ P ਕਹਿਤਾ, ਇਸ ਨੂੰ ਅਸੀਂ ਕੀ B ਕਹਿਤਾ, ਬੇਸ, P perpendicular ਕਹਿਤਾ, H ਹਾਈਪੋਟਨਿਊਜ਼ ਕਹਿਤਾ, ਪੰਜਾਬੀ ਚ ਇਹਨੂੰ ਕਰਨ ਕਹਿਤਾ, ਠੀਕ ਹੈ ਜੀ।
ਜੀ, ਆਧਾਰ ਜੀ, ਬੇਸ, ਹਾਂ ਜੀ, ਕਰਨ ਕਹਿੰਦਾ ਜੀ। ਹੂੰ
ਹੁਣ ਗੱਲ ਇਹ ਆਂਦੀ ਹੈ ਵੀ ਆਪਾਂ ਗੱਲ ਸ਼ੁਰੂ ਕੀਤੀ ਸੀ ਟ੍ਰਿਗਨੋਮੈਟਰੀ ਤੇ। ਹੁਣ ਟ੍ਰਿਗਨੋਮੈਟਰੀ 'ਚ ਛੇ ਟੀ ਰੇਸ਼ੋਜ਼ ਹੈ, ਛੇ ਰੇਸ਼ੋਜ਼ ਹੈ।
ਹੂੰ
ਟੀ ਰੇਸ਼ੋਜ਼ ਇਹਦਾ ਛੋਟਾ ਨਾਮ ਦਿੱਤਾ ਸੀ।
ਜੀ,
ਟ੍ਰਿਗਨੋਮੈਟਰੀ ਦੀਆਂ ਇਹ ਰੇਸ਼ੋਜ਼ ਹੈ। ਰੇਸ਼ੋ ਦਾ ਮਤਲਬ ਹੁੰਦਾ ਇੱਕ ਭੁਜਾ ਨੂੰ ਦੂਜੀ ਭੁਜਾ ਨਾਲ ਵੰਡਣਾ।
ਰੇਸ਼ੋਜ਼ ਨੇ ਵੰਡਣਾ ਹੈ ਜੀ,
ਹੁਣ ਕਿਹੜੀ ਭੁਜਾ ਨੂੰ ਕਿਹੜੇ ਨਾਲ ਵੰਡੀਏ ਤੇ ਉਹਦਾ ਨਾਮਕਰਨ ਕਰਤਾ ਯਾਨੀ ਕਿ।
ਬਿਲਕੁਲ।
ਤਾਂ ਉਹਨਾਂ ਨੇ ਨਾਮਕਰਨ ਜਿਹੜਾ ਕੀਤਾ ਉਹ ਕਿਸ ਤਰ੍ਹਾਂ ਕੀਤਾ?
ਹੂੰ
ਕਹਿੰਦੇ P ਬਟਾ H ਲੈ ਲਓ, B ਬਟਾ H ਲੈ ਲਓ, P ਬਟਾ B ਲੈ ਲਓ।
ਹੂੰ
ਇਹ ਤਿੰਨ ਬੇਸਿਕ ਬਣਾਤੇ ਉਹਨਾਂ ਨੇ।
ਯਾਨੀ ਜਿਵੇਂ ਆਪਾਂ ਉਰੇ P, B ਤੇ H ਲਿਖਤਾ।
ਹਾਂ, ਆਹ P ਹੈ ਤੇ ਆਹ H ਹੈ, P ਬਟਾ H ਲੈ ਲੈ। ਜੇ ਆਹ ਭੁਜਾ ਤੇ ਆਹ ਭੁਜਾ ਦੋਨਾਂ ਦੀ ਅਸੀਂ ਰੇਸ਼ੋ ਬਣਾਈਏ ਤਾਂ ਸਾਡੇ ਗਣਿਤ ਸ਼ਾਸਤਰੀਆਂ ਨੇ ਇਹਦਾ ਨਾਮਕਰਨ ਕਰਤਾ ਵੀ ਇਹ ਸਾਈਨ ਹੈ।
ਹੂੰ
ਪੂਰਾ ਇਹਦਾ ਇਹ ਹੁੰਦਾ, ਲੇਕਿਨ ਸ਼ਾਰਟ 'ਚ ਅਸੀਂ ਇਸ ਨੂੰ S I N ਲਿਖਦੇ ਹਾਂ।
ਹੂੰ
ਤੇ ਇਸ ਐਂਗਲ ਨੂੰ ਜੇ ਨਾਮ ਦੇ ਦਈਏ ਅਸੀਂ ਥੀਟਾ, ਇਹ ਥੀਟਾ ਹੁੰਦਾ ਸਾਡੇ ਮੈਥਮੈਟਿਕਸ ਦੇ ਵਿੱਚ alpha, beta, gamma, delta, theta, psi, ਇਹ ਸਾਰੇ ਗ੍ਰੀਕ ਲੈਟਰ ਉਹੀ ਯੂਜ਼ ਕਰਦੇ ਹਾਂ ਅਸੀਂ।
ਥੀਟਾ। ਹੂੰ
ਤਾਂ ਹੁਣ ਇਹ ਬਣ ਜਾਂਦਾ ਸਾਈਨ ਥੀਟਾ।
ਮੈਂ ਤੁਹਾਨੂੰ ਇੱਕ ਸਹੀ ਗੱਲ ਦੱਸਦਾ ਸਰ, ਮੈਨੂੰ ਸਾਰੀ ਉਮਰ ਨਹੀਂ ਸਮਝ ਲੱਗੀ।
ਦੇਖੋ ਹੁਣ ਇਹ ਹੈ ਨਾ ਜਿਹੜਾ P ਬਟਾ H, ਜਿੱਥੇ ਵੀ ਇਹ ਦੋ ਭੁਜਾਵਾਂ ਦਾ ਆਪਸ ਦੇ ਵਿੱਚ ਰੇਸ਼ੋ ਆ ਜੂਗੀ ਉਹਨੂੰ ਅਸੀਂ ਸਾਈਨ ਦਾ ਨਾਮ ਦੇਵਾਂਗੇ।
ਹਾਂ ਹੂੰ ਹਾਂ
ਜਿੱਥੇ ਆਹ ਦੋ ਭੁਜਾਵਾਂ ਦੀ ਰੇਸ਼ੋ ਆ ਜੂਗੀ ਉਸ ਨੂੰ ਅਸੀਂ cos ਦਾ ਨਾਮ ਦੇਵਾਂਗੇ। ਜਿੱਥੇ ਇਹਨਾਂ ਭੁਜਾਵਾਂ ਦੀ ਰੇਸ਼ੋ ਆ ਜੂਗੀ ਉੱਥੇ ਉਸ ਨੂੰ ਅਸੀਂ tan ਦਾ ਨਾਮ ਦੇ ਦਾਂਗੇ। ਬਸ ਆਹ ਸਮਝਣ ਵਾਲੀ ਗੱਲ ਹੈ। ਹੁਣ ਤੁਸੀਂ ਕਹੋ ਜੀ ਐਡਾ ਯਾਦ ਕਿਹੜਾ ਰੱਖੂਗਾ? ਲਓ ਸਾਡੇ ਮੇਰੇ ਅਧਿਆਪਕ ਨੇ ਜਿਹੜਾ ਸਮਝਾਇਆ ਸੀਗਾ ਉਹ ਦੇਖੋ ਕਿੰਨਾ ਸੋਹਣਾ ਸੀਗਾ।
ਹਾਂ, ਮੈਂ ਵੀ ਉਹੀ ਆ ਤੇ ਆਉਣ ਲੱਗਿਆ ਸੀ।
ਉਹ ਕਹਿੰਦਾ ਸਮ ਪੀਪਲ have, ਦੇਖੋ some people have curly brown hair through proper brushing.
ਹੂੰ
ਵੀ ਕੁਝ ਲੋਕਾਂ ਦੇ ਵਾਲ ਘੁੰਗਰਾਲੇ ਹੁੰਦੇ ਆ,
ਹੂੰ
ਕਿਵੇਂ? ਕਹਿੰਦਾ ਥਰੂ ਕਿਵੇਂ ਹੋ ਜਾਂਦੇ ਆ? ਪ੍ਰੋਪਰ ਬ੍ਰਸ਼ਿੰਗ, ਉਹ ਪ੍ਰੋਪਰ ਬ੍ਰਸ਼ਿੰਗ ਕਰਦੇ ਰਹਿੰਦੇ ਆ।
ਓਕੇ, ਪ੍ਰੋਪਰ ਪ੍ਰਸ਼ਨ। ਹੂੰ
ਮਤਲਬ ਯਾਦ ਕਰਨ ਦਾ ਇੱਕ ਤਰੀਕਾ। ਤੇ ਸਾਡੇ ਪੁਰਾਣੇ ਜ਼ਮਾਨੇ ਦੇ ਵਿੱਚ ਇਹ ਚੱਲਦਾ ਸੀ, ਪੰਡਤ ਬਦਰੀ ਪ੍ਰਸਾਦ ਹਰ ਹਰ ਬੋਲੇ ਤੇ ਸੋਨਾ ਚਾਂਦੀ ਤੋਲੇ। ਲਓ ਜੀ ਬਣ ਗਈਆਂ ਛੇ ਦੀਆਂ ਛੇ।
ਲਓ, ਇਹਦਾ ਮਤਲਬ ਬਾਹਲਾ ਸੌਖਾ ਹੋ ਗਿਆ ਕੰਮ।
ਆ ਤਿੰਨ ਬਣ ਗਈਆਂ ਨਾ, ਤੁਸੀਂ ਕਹੋ ਜੀ ਛੇ ਕਿਵੇਂ ਬਣੀਆਂ?
ਹਾਂ ਹਾਂ
ਛੇ ਦਾ ਉਲਟਾ ਕਰ ਲਾਂਗੇ ਤਿੰਨਾਂ ਦਾ, ਤਾਂ
ਜੀ,
ਆਹ ਉਲਟਾ ਲਓ, ਆਹ ਉਲਟਾ ਲਓ ਤੇ ਇਧਰੋਂ ਇਹਨੂੰ ਉਲਟਾ ਲਓ,
ਅੱਛਾ, ਇਹਨਾਂ ਨੂੰ ਆਪਾਂ ਉਲਟਾ ਦਾ ਇਹਨਾਂ ਨੂੰ, ਠੀਕ ਹੈ ਜੀ।
ਉਲਟਾ ਤੇ। ਹੁਣ ਜਦੋਂ ਇਹਨਾਂ ਨੂੰ ਉਲਟਾਇਆ, ਇਹ ਵੀ ਉਲਟ ਗਏ। ਹੁਣ ਜਿਹੜਾ ਐਸ ਵਾਲਾ ਉਲਟਿਆ ਤਾਂ ਇਹ ਸਾਡੇ ਕੋਲ ਬਣ ਗਿਆ ਕੋਸੈਕ, ਇਹਦਾ ਨਾਮ ਹੈ। ਜਿਹੜਾ ਇਹ ਵਾਲਾ ਉਲਟਿਆ ਇਹ ਬਣ ਗਿਆ ਸੈਕ, ਤੇ ਇਹ ਜਿਹੜਾ ਉਲਟਿਆ ਇਹ ਬਣ ਗਿਆ ਕੋਟੈਂਜੈਂਟ।
ਜੀ,
ਇਹ ਛੇ ਬਣ ਗਈਆਂ ਹੁਣ ਸਾਡੇ ਕੋਲ, ਤਿੰਨ ਇਹ ਤੇ ਤਿੰਨ ਇਹ।
ਇਹ ਤਿੰਨ ਆ ਵਾਲੀਆਂ, ਠੀਕ ਹੈ।
ਮਤਲਬ ਬੇਸਿਕ ਗੱਲ ਇੰਨੀ ਕੁ ਹੈ, ਜਿਹਨੂੰ ਇਹ ਕਨਸੈਪਟ ਸਮਝ ਆ ਗਿਆ ਉਹਨੂੰ ਟ੍ਰਿਗਨੋਮੈਟਰੀ ਆ ਗਈ।
ਹੂੰ ਲੋ ਵੀ ਦੋਸਤੋ, ਹੁਣ ਗੱਲ ਇਦਾਂ ਆ ਜਾਂਦੀ ਹੈ ਕਿ ਹੁਣ ਇਹ video ਆਪਾਂ ਰਿਕਾਰਡ ਕਰ ਲਈ ਹੈ, ਤੁਹਾਨੂੰ ਜਿਹੜਾ ਸਟੈਪ ਨਹੀਂ ਸਮਝ ਲੱਗਿਆ ਤੁਸੀਂ ਚਾਹੇ ਬੈਕ ਕਰਕੇ ਦੇਖ ਸਕਦੇ ਹੋ। ਐ ਨਹੀਂ ਹੋਣਾ ਚਾਹੀਦਾ ਕਿ ਬਈ ਮੈਂ ਫਲਾਣੀ ਜਗ੍ਹਾ ਮੈਂ ਕਹਿ ਸੀ ਹਾਂ ਹਾਂ ਹੋ ਗਿਆ, ਹੁਣ ਉਹ ਵਾਲਾ ਨਹੀਂ ਕੰਮ ਕਰਨਾ, ਹੁਣ ਆਪਾਂ ਵੀਡੀਓ ਨੂੰ ਪ੍ਰੋਪਰ ਦੇਖ ਲੈਣਾ ਤੇ ਜਿਹਦੇ ਨਾਲ ਤੁਹਾਨੂੰ ਬਹੁਤ ਆਸਾਨੀ ਹੋ ਰਹੀ ਹੈ। ਬਿਲਕੁਲ ਸਰ, ਗੱਲ ਇਦਾਂ ਹੀ ਆ ਜਾਂਦੀ ਹੈ। ਗਵਰਨਮੈਂਟ ਪੇਪਰ ਦੀ ਜਦੋਂ ਬੱਚਾ ਤਿਆਰੀ ਕਰਦਾ ਤੇ ਉਹਦੇ ਵਿੱਚ ਮੈਂ ਇੱਕ ਸਵਾਲ ਜ਼ਰੂਰ ਤੁਹਾਨੂੰ ਪੁੱਛਣਾ ਚਾਹੂੰਗਾ। ਉਹਦੇ ਵਿੱਚ ਇਹ ਗੱਲ ਆ ਜਾਂਦੀ ਹੈ, ਇੱਕ ਆਮ ਸਵਾਲ ਜਿਹੜਾ ਜਿਵੇਂ ਜਿਹੜੇ ਰੇਲਵੇ ਦੇ ਵਿੱਚ ਤਿਆਰੀ ਕਰਦੇ ਨੇ, ਜਿਵੇਂ ਲੋਕੋਮੋਟੋ ਦੀ ਜਿਹੜੀ ਆਪਣੇ ਡਰਾਈਵਰ ਦੀ ਪੋਸਟ ਭਰਦੇ ਨੇ, ਉਹਨਾਂ ਦੇ ਵਿੱਚ ਇੱਕ ਸਵਾਲ ਆਉਂਦਾ ਹੁੰਦਾ ਕਿ ਕੋਈ ਟ੍ਰੇਨ ਕਿੰਨੀ ਗਤੀ ਤੇ ਜਾਂਦੀ ਹੈ, ਉਹ ਉਨੇ ਵਜੇ ਉੱਥੇ ਪਹੁੰਚਦੀ ਹੈ, ਉਹਦਾ ਕਹਿੰਦੇ ਨੇ ਫਟਾਫਟ ਆਨਸਰ ਕਿਵੇਂ ਲੱਭੀਏ?
ਹੂੰ ਹੂੰ ਬਿਲਕੁਲ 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 ਹੂੰ
ਕੋਈ ਸੌਖਾ ਤਰੀਕਾ ਤੁਸੀਂ ਦੱਸ ਸਕਦੇ ਹੋ?
ਬਿਲਕੁਲ ਬਿਲਕੁਲ। ਦੇਖੋ, ਇਹ ਸੌਖੇ ਤਰੀਕੇ ਲੱਭਣ ਨੇ ਤਾਂ ਦੁਨੀਆ ਮਾਰੀ ਹੈ।
ਹਾਂ।
ਇਹ ਸੌਖੇ ਤਰੀਕੇ ਲੱਭਦੇ ਲੱਭਦੇ ਅਸੀਂ ਔਖੇ ਹੋ ਗਏ। ਮੈਂ ਕਹਿੰਦਾ ਸੌਖੇ ਤਾਂ ਹੋ ਜਾਓਗੇ, ਪਰ ਸੌਖਾ ਤਰੀਕਾ ਲੱਭਣ ਤੋਂ ਬਾਅਦ ਉਹਨੂੰ ਅਪਲਾਈ ਵੀ ਕਰਨਾ, ਉਹਨੂੰ ਕਰ ਕਰਕੇ ਦੇਖਣਾ, ਉਹਦੇ ਨਾਲ ਦੇ ਘੱਟੋ ਘੱਟ ਪੰਜਾਹ ਸਵਾਲ ਕਰੋ, ਫੇਰ ਸੌਖਾ ਹੋ ਜਾਂਦਾ, ਫੇਰ ਹੁੰਦਾ।
ਹੂੰ ਫੇਰ ਸੌਖਾ ਹੁੰਦਾ। ਹਾਂ ਹਾਂ, ਬਿਲਕੁਲ।
ਕਿਵੇਂ? ਮੈਂ ਤਾਂ ਦੱਸ ਦੇਣਾ, ਕਰਨਾ ਤਾਂ ਤੁਹਾਨੂੰ ਹੀ ਪੈਣਾ। ਮੈਂ ਤਾਂ ਤਰੀਕਾ ਦੱਸ ਦੇਣਾ ਵੀ ਆਹ ਮੈਂ ਇੱਕ ਫਾਰਮੂਲਾ ਕੱਢਿਆ ਹੋਇਆ, ਆਹ ਫਾਰਮੂਲਾ ਲੱਗਦਾ ਦੋਸਤ ਮਿੱਤਰ।
ਦੋਸਤ, ਮਿੱਤਰ। ਹੂੰ
ਤਾਂ ਕੋਈ ਤੁਸੀਂ ਕਹੋ ਜੀ ਇਹਦੇ 'ਚ ਕੀ ਖਾਸੀਅਤ ਗੱਲ ਹੈ? ਮੈਂ ਕਹਿੰਦਾ ਇਹਨੂੰ O ਨੂੰ ਆਪਾਂ ਇਹ ਇਸ ਤਰ੍ਹਾਂ ਬਣਾ ਲਿਆ ਯਾਦ ਰੱਖਣ ਲਈ, ਤਾਂ D ਬਰਾਬਰ ਹੈ S ਗੁਣਾ T।
ਹੂੰ ਠੀਕ ਹੈ।
ਤਾਂ ਇਹਦਾ ਮਤਲਬ ਹੈ ਵੀ ਜਿਹੜਾ ਡਿਸਟੈਂਸ ਹੈ ਨਾ ਉਹ ਸਪੀਡ ਗੁਣਾ ਟਾਈਮ ਹੈ, ਸਪੀਡ ਗੁਣਾ ਟਾਈਮ, ਵੀ ਕਿੰਨੀ ਸਪੀਡ ਤੇ ਚੀਜ਼ ਜਾ ਰਹੀ ਸੀ ਤੇ ਉਹਨੂੰ ਕਿੰਨਾ ਟਾਈਮ ਲੱਗਿਆ, ਤਾਂ ਡਿਸਟੈਂਸ ਦੱਸ ਦੂਗੀ ਉਹ।
ਹੂੰ ਗੁਣਾ ਟਾਈਮ। ਹੂੰ ਜੀ।
ਜੇ ਮੰਨ ਲਓ ਤੁਸੀਂ ਕਹਿੰਦੇ ਹੋ ਵੀ ਇੱਕ ਸੌ ਵੀਹ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਇੱਕ ਗੱਡੀ ਜਾ ਰਹੀ ਹੈ, ਠੀਕ ਹੈ ਜੀ, ਤਾਂ ਉਸ ਨੇ ਉੱਥੋਂ ਤੋਂ ਉੱਥੇ ਤੱਕ ਪਹੁੰਚਣ ਲਈ ਤੀਹ ਮਿੰਟ ਦਾ ਸਮਾਂ ਲੱਗਿਆ।
ਹੂੰ ਜੀ। ਹੂੰ ਠੀਕ ਹੈ। ਹੁਣ ਇਹਦੇ ਵਿੱਚ ਆਪਣੇ ਕੋਲ ਸਪੀਡ ਹੈਗੀ ਹੈ ਤੇ ਟਾਈਮ ਹੈਗਾ ਆ, ਹਨਾ ਜੀ?
ਹੂੰ ਯੈਸ, ਬਿਲਕੁਲ ਠੀਕ ਹੈ। ਲੇਕਿਨ ਇੱਥੇ ਇੱਕ ਮਾਰ ਕਿੱਥੇ ਖਾਂਦੇ ਆ ਸਾਡੇ ਬੱਚੇ?
ਬਿਲਕੁਲ। ਹਾਂ ਜੀ।
ਜਿਹੜੀ ਸਪੀਡ ਹੈ ਉਹ ਕਾਹਦੇ ਚ ਦਿੱਤੀ ਹੈ? ਕਿਲੋਮੀਟਰ ਪ੍ਰਤੀ ਘੰਟਾ, ਤੇ ਲੇਕਿਨ ਟਾਈਮ ਹੈ ਜਿਹੜਾ ਉਹ ਮਿੰਟਾਂ 'ਚ ਦਿੱਤਾ।
ਕਿਲੋਮੀਟਰ ਘੰਟਾ, ਉਹ ਮਿੰਟ 'ਚ ਦਿੱਤਾ ਹੋਇਆ।
ਬਸ ਇਹੀ ਇਹੀ ਗੱਲ ਦਾ ਧਿਆਨ ਰੱਖਣਾ ਹੁੰਦਾ ਵੀ ਜੇ ਟਾਈਮ ਮਿੰਟਾਂ 'ਚ ਹੈ, ਇੱਧਰ ਘੰਟਿਆਂ 'ਚ ਹੈ ਸਪੀਡ, ਤਾਂ ਇਹਨੂੰ ਆਪਾਂ ਨੇ ਬਦਲ ਲੈਣਾ।
ਹੂੰ ਹੂੰ
ਤਾਂ ਇਸ ਨੂੰ ਆਪਾਂ ਨੇ ਕੀ ਕਰਨਾ? ਘੰਟੇ ਬਣਾ ਲੈਣਾ। ਹੁਣ ਤੀਹ ਮਿੰਟ ਦੇ ਕਿੰਨੇ ਘੰਟੇ ਬਣ ਗਏ? ਤੀਹ ਬਟਾ ਸੱਠ।
ਸੱਠ,
ਤਾਂ ਤੀਹ ਬਟਾ ਸੱਠ ਦਾ ਮਤਲਬ ਇੱਕ ਬਟਾ ਦੋ, ਮਤਲਬ ਅੱਧਾ ਘੰਟਾ ਹੋ ਗਿਆ।
ਅੱਧਾ ਘੰਟਾ ਹੋਇਆ
ਹੁਣ ਡਿਸਟੈਂਸ ਕਿਹਦੇ ਬਰਾਬਰ ਹੈ? ਡਿਸਟੈਂਸ ਕਹਿੰਦਾ ਲੱਭੋ ਇੱਕ ਸੌ ਵੀਹ ਗੁਣਾ ਟਾਈਮ ਕਿੰਨਾ ਆ ਗਿਆ ਜੀ? ਅੱਧਾ ਘੰਟਾ। ਲਓ ਜੀ, ਇਹ ਸੱਠ ਆ ਗਿਆ, ਤਾਂ ਸੱਠ ਕੀ ਆ ਗਿਆ?
ਜੀ।
ਕਿਲੋਮੀਟਰ।
ਆ ਅਸੀਂ ਲੱਭ ਕੇ ਦੱਸਤਾ ਵੀ ਸੱਠ ਕਿਲੋਮੀਟਰ ਜਾਊ ਅੱਧੇ ਘੰਟੇ 'ਚ।
ਠੀਕ,
ਤੇ ਇੱਥੋਂ ਜੇ ਦੇਖੀਏ, ਓਏ ਹੋ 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 ਹੋ, ਵੀ ਇੱਕ ਘੰਟੇ 'ਚ ਇੱਕ ਸੌ ਵੀਹ ਜਾਂਦੀ ਸੀ ਤੇ ਅੱਧੇ 'ਚ ਕਿੰਨੀ ਜਾਊਗੀ? ਸੱਠ ਜਾਊਗੀ।
ਸੱਠ ਜਾਊਗੀ। ਠੀਕ ਹੈ, ਬਿਲਕੁਲ, ਹਾਂ, ਸੌਖਾ ਹੋ ਗਿਆ।
ਫਾਰਮੂਲੇ ਦੇ ਨਾਲ ਮੈਂ ਤੁਹਾਨੂੰ ਕਰਕੇ ਦਿਖਾਤਾ।
ਹੂੰ
ਹੁਣ ਤੁਸੀਂ ਕਹੋ ਜੀ ਇਹ ਤਾਂ ਬੜਾ ਆਸਾਨ ਸੀ, ਪਰ ਜੇ ਇੱਥੇ ਚਾਲੀ ਮਿੰਟ ਆ ਜੀ ਫੇਰ ਨਹੀਂ ਨਾ, ਫੇਰ ਸਾਨੂੰ ਥੋੜਾ ਜਿਹਾ ਦਿਮਾਗ ਲਾਉਣਾ ਪੈਣਾ।
ਹਾਂ ਜੀ, ਬਿਲਕੁਲ।
ਹੁਣ ਚਾਲੀ ਮਿੰਟਾਂ ਦੇ ਸਾਨੂੰ ਘੰਟੇ ਬਣਾਉਣੇ ਪੈਣੇ। ਹੁਣ ਇਹ ਕਿੰਨੇ ਬਣ ਗਏ? ਦੋ ਦੂਣੀ ਚਾਰ, ਦੋ ਤੀਏ ਛੇ, ਹੁਣ ਬਣੇ ਦੋ ਬਟਾ ਤਿੰਨ ਘੰਟੇ।
ਹੂੰ
ਹੁਣ ਇੱਥੇ ਦੋ ਬਟਾ ਤਿੰਨ ਘੰਟੇ ਲੱਗਣਗੇ। ਜਦੋਂ ਦੋ ਬਟਾ ਤਿੰਨ ਲੱਗਣਗੇ ਤਾਂ ਇੱਥੇ ਚਾਲੀ ਆ ਜਾਊਗਾ, ਚਾਲੀ ਦੂਣਾ ਕਿੰਨਾ ਹੋ ਜਾਊਗਾ? ਅੱਸੀ।
ਅੱਸੀ
ਤਾਂ ਫਿਰ ਉਹਦੀ ਡਿਸਟੈਂਸ ਆ ਗਿਆ ਅੱਸੀ, ਤਾਂ ਅੱਸੀ ਕਿਲੋਮੀਟਰ ਗਈ ਆ ਉਹ।
ਅੱਸੀ ਕਿਲੋ,
ਜੇ ਇੰਨੀ ਸਪੀਡ ਤੇ ਗਈ ਆ, ਉਹਨੇ ਚਾਲੀ ਮਿੰਟ ਲੱਗੇ ਆ ਉਹਨੂੰ, ਤਾਂ ਕਿੰਨਾ ਡਿਸਟੈਂਸ ਕਵਰ ਕਰ ਲਿਆ?
ਹਾਂ, ਅੱਸੀ ਕਿਲੋਮੀਟਰ।
ਅੱਸੀ ਕਿਲੋਮੀਟਰ ਚਲੀ ਗਈ ਜੀ।
ਠੀਕ ਠੀਕ। ਜਾਣੀ ਜਾਣੀ ਜੇ ਮੈਂ ਮੈਂ ਇੱਕ ਹੋਰ ਸਵਾਲ ਪੁੱਛਣਾ, ਜਿਵੇਂ ਇਹਦੇ ਵਿੱਚ ਜੇ ਪੰਤਾਲੀ ਆ ਜਾਵੇ ਸਰ ਉਰੇ?
ਹੂੰ ਬਿਲਕੁਲ ਬਿਲਕੁਲ, ਬਹੁਤ ਵਧੀਆ ਇਹ ਤੁਸੀਂ ਪ੍ਰਸ਼ਨ ਕਰਿਆ ਵੀ ਜੇ ਇੱਥੇ ਸਾਡੇ ਕੋਲ ਪੰਤਾਲੀ ਆ ਗਿਆ ਤਾਂ ਪੰਤਾਲੀ ਦੇ ਆਪਾਂ ਬਣਾ ਦਿੰਦੇ ਹਾਂ।
ਜੀ। ਹੂੰ
ਤਾਂ ਪੰਤਾਲੀ ਮਿੰਟ ਹੈ ਤੇ ਮਿੰਟਾਂ ਦੇ ਘੰਟੇ ਬਣਾਉਣ ਲਈ ਸੱਠ ਨਾਲ ਹੀ ਭਾਗ ਕਰਨਾ ਹਮੇਸ਼ਾ ਆਪਾਂ।
ਜੀ
ਤਾਂ ਪੰਤਾਲੀ ਦੇ ਕਿੰਨੇ ਬਣ ਗਏ? ਪੰਜ ਨਾਮ ਪੰਤਾਲੀ ਤੇ ਪੰਜ ਬਾਰੀਆਂ ਸੱਠ, ਤਿੰਨ ਤੀਏ ਨੌ ਤੇ ਤਿੰਨ ਚੌਕੇ ਬਾਰਾਂ, ਤਿੰਨ ਬਟਾ ਚਾਰ ਆ ਗਿਆ।
ਜੀ।
ਤਾਂ ਹੁਣ ਇੱਕ ਸੌ ਵੀਹ ਸਪੀਡ ਸੀਗੀ, ਤਿੰਨ ਬਟਾ ਚਾਰ ਇਹ ਆ ਗਿਆ, ਤੀਹ, ਤੀਹ ਤੀਹ ਨੱਬੇ, ਤਾਂ ਨੱਬੇ ਕਿਲੋਮੀਟਰ ਜਾਊਗੀ।
ਹਾਂਜੀ,
ਪੰਤਾਲੀ ਮਿੰਟਾਂ 'ਚ ਨੱਬੇ ਕਿਲੋਮੀਟਰ ਜਾਊਗੀ।
ਜਾਣੀ ਇਦਾਂ ਵੀ ਹੁਣ ਆਪਾਂ, ਹਾਂ ਹਾਂਜੀ ਜੀ,
ਹੁਣ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਨਾ, ਤੁਸੀਂ ਹੁਣ ਮੈਨੂੰ ਚੇਤੇ ਕਰਾਤਾ। ਤਾਂ ਆਪਾਂ ਨੇ ਦੇਖਿਆ ਵੀ ਜੇ ਤੀਹ ਮਿੰਟਾਂ 'ਚ ਜਾਂਦੀ ਸੀ ਤਾਂ ਸੱਠ ਕਿਲੋਮੀਟਰ ਗਈ ਹੈ, ਚਾਲੀ ਮਿੰਟਾਂ 'ਚ ਗਈ ਹੈ ਅੱਸੀ ਚਲੀ ਗਈ, ਪੰਤਾਲੀ 'ਚ ਚਲੀ ਗਈ ਨੱਬੇ ਹੋ ਗਈ।
ਅੱਸੀ ਗਈ ਜੀ, ਤਾਂ ਨੱਬੇ ਹੋ ਗਈ ਜੀ।
ਤਾਂ ਤੁਸੀਂ ਇਹ ਸਿੱਧਾ ਹਿਸਾਬ ਲਾ ਲਓ ਵੀ ਇਹ ਡਬਲ ਹੋ ਰਿਹਾ।
ਹਾਂ, ਇਹ ਡਬਲ ਹੋ ਰਿਹਾ, ਬਿਲਕੁਲ।
ਇਸ ਨੂੰ ਕਹਿੰਦੇ ਆ ਸੌਖੇ ਤਰੀਕੇ। ਜਦੋਂ ਇਹ ਤੁਸੀਂ ਵੀਹ ਪੱਚੀ ਸਵਾਲ, ਮੈਂ ਤਾਂ ਵੈਸੇ ਪੰਜਾਹ ਕਹਿੰਦਾ ਹੁੰਦਾ ਵੀ ਇੱਕ ਟਾਈਪ ਦੇ ਪੰਜਾਹ ਸਵਾਲ ਕਰ ਲਓ, ਨਿਸ਼ਚਿੰਤ ਹੋ ਜਾਓ, ਕੋਈ ਦੁਨੀਆ ਦੀ ਤਾਕਤ ਤੁਹਾਨੂੰ ਪੇਪਰ 'ਚੋਂ ਰਹਿਣ ਨਹੀਂ ਦਿੰਦੀ।
ਹੂੰ ਹੂੰ ਬਿਲਕੁਲ, ਜਿਹੜੀ ਪ੍ਰੈਕਟਿਸ ਆ ਉਹ ਹੀ ਬਹੁਤ ਜ਼ਿਆਦਾ।
ਪ੍ਰੈਕਟਿਸ, ਮੈਥਮੈਟਿਕਸ ਦਾ ਮਤਲਬ ਹੀ ਪ੍ਰੈਕਟਿਸ ਹੈ।
ਹੂੰ
ਮੈਥਮੈਟਿਕਸ ਦੇਖਣ ਨਾਲ ਨਹੀਂ ਆਉਂਦਾ। ਮੈਂ ਕਰੀ ਜਾਂਦਾ, ਤੁਸੀਂ ਕਹੋ ਜੀ ਆ ਗਿਆ ਆ ਗਿਆ, ਨਹੀਂ ਆਇਆ। ਤੁਸੀਂ ਕਰੋਗੇ ਨਾ, ਤੁਹਾਨੂੰ ਪਤਾ ਲੱਗੂਗਾ ਵੀ ਇਹ ਕਿਵੇਂ ਕਰਨਾ।
ਹੂੰ ਇਹ ਕਿਵੇਂ ਕਰਨਾ, ਬਿਲਕੁਲ, ਕਿਉਂਕਿ ਆਪਾਂ ਕਈ ਵਾਰ ਇਹ ਸੋਚ ਲੈਂਦੇ ਆ ਕਿ ਕਈ ਵਾਰ ਕਈਆਂ ਨੂੰ ਆਦਤ ਹੁੰਦੀ ਹੈ ਕਿ ਮੈਥ ਨੂੰ ਨਾ ਜਸਟ ਇਦਾਂ ਹੀ ਦੇਣਾ ਕਿ ਇਹ ਸਵਾਲ ਇਦਾਂ ਹੁੰਦਾ, ਇਦਾਂ ਹੁੰਦਾ, ਬਸ ਠੀਕ ਹੈ।
ਦੇਖਣ ਨਾਲ ਤਾਂ ਦੇਖਣ ਨਾਲ ਤਾਂ ਸੌਖਾ ਲੱਗਦਾ।
ਉਹਦਾ ਨਾ ਦੇਖਣ ਨਾਲ ਸੌਖਾ ਲੱਗਦਾ, ਪਰ ਜਦੋਂ ਤੱਕ ਆਪਾਂ ਆਪਣੇ ਹੱਥੀਂ ਨਹੀਂ ਕੰਮ ਕਰਦੇ ਉਦੋਂ ਤੱਕ ਨਹੀਂ ਕੰਮ ਆਉਣਾ।
ਦੇਖੋ, ਦੇਖਣ ਨਾਲ ਤਾਂ ਐਂ ਲੱਗਦਾ ਵੀ ਮੈਂ ਉਹ ਬਿਲਡਿੰਗ ਤੇ ਚੜ੍ਹ ਜਾਊਂਗਾ।
ਹੂੰ
ਹੈ ਜੀ, ਹੁਣ ਜਦ ਉਹਨੂੰ ਕਹੇ ਵੀ ਨਾ ਤਾਂ ਇੱਥੇ ਪੌੜੀ ਹੈ ਨਾ ਲਿਫਟ ਹੈ, ਚੜ੍ਹ।
ਕਿ ਚੜ ਹੁਣ ਚੜ ਕੇ ਦਿਖਾ, ਫਿਰ ਫੇਰ ਗੱਲ ਬਣਦੀ ਆ ਕਿ ਇਹ ਇਹ ਉਹੀ ਪੌੜੀ ਤੇ ਲਿਫਟ ਵਾਲਾ ਹੀ ਕੰਮ ਕਰਦੇ ਨੇ। ਸਵਾਲ ਜਿਹੜੀਆਂ ਤੁਹਾਡੀ ਪ੍ਰੈਕਟਿਸ ਕਰਦੇ ਹੋ ਤਾਂ ਹੀ ਤੁਸੀਂ ਉਸ ਬਿਲਡਿੰਗ ਤੱਕ ਪਹੁੰਚ ਜਾਓਗੇ।
ਹਾਂ,
ਤੇ ਸਰ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਮਤਲਬ
ਨਹੀਂ ਨਹੀਂ, ਧੰਨਵਾਦ ਤੁਹਾਡਾ ਜਿਹੜਾ ਤੁਸੀਂ ਸਾਡੇ ਦਰਸ਼ਕਾਂ ਤੱਕ ਇਹ ਚੀਜ਼ਾਂ ਪਹੁੰਚਾਉਂਦੇ ਰਹਿੰਦੇ ਹੋ, ਕਿਉਂਕਿ ਕਿਤਾਬਾਂ 'ਚ ਲਿਖੀਆਂ ਹੋਈਆਂ। ਜੇ ਕਿਤਾਬਾਂ ਦੀਆਂ ਚੀਜ਼ਾਂ ਬੱਚਿਆਂ ਤੱਕ ਪਹੁੰਚਣਗੀਆਂ ਤਾਂ ਬੱਚੇ ਇਹਦੀ ਮਿਹਨਤ ਕਰਨਗੇ ਤੇ ਆਪਣਾ ਹਰ ਐਗਜ਼ਾਮ ਕਲੀਅਰ ਕਰ ਸਕਦੇ, ਕੋਈ ਦਿੱਕਤ ਹੀ ਨਹੀਂ।
ਹੂੰ ਬਿਲਕੁਲ ਸਰ, ਅਸੀਂ ਵੀ ਇਹੀ ਉਮੀਦ ਰੱਖਾਂਗੇ ਕਿ ਤੁਸੀਂ ਜਿਹੜੇ ਵੀ ਜਿੰਨੇ ਵੀ ਬੱਚੇ ਜਿਹੜੇ ਨੇ ਤਿਆਰੀ ਕਰ ਰਹੇ ਨੇ ਆਪਣੇ ਗਵਰਨਮੈਂਟ ਪੇਪਰ ਦੀ, ਤਾਂ ਉਸ ਦੇ ਵਿੱਚ ਆਪਾਂ ਜਿਹੜੇ maths ਦੇ ਨੰਬਰ ਨੇ ਉਹ ਨਹੀਂ ਆਪਾਂ ਹੁਣ ਕਿਤੇ ਵੀ ਜਾਣ ਦੇਣੇ। ਉਹ ਆਪਾਂ maths ਦੇ ਨੰਬਰ ਆਪਾਂ ਖਿੱਚ ਲੈਣੇ ਨੇ ਸਰ, ਆਪਾਂ ਜਾਣ ਨਹੀਂ ਦੇਣੇ ਉਹ।
ਪੂਰੇ ਔਰ ਮੈਥਮੈਟਿਕਸ ਪੂਰੇ ਬਟਾ ਪੂਰੇ ਮਿਲਦੇ ਆ, ਕੋਈ ਇੱਕ ਨੰਬਰ ਵੀ ਨਹੀਂ ਘੱਟ।
ਹਾਂ, ਇੱਕ ਇੱਕ ਇਹੀ ਸਬਜੈਕਟ ਆ ਕਹਿੰਦੇ ਜੀ ਜੋ ਪੂਰੇ ਬਟਾ ਪੂਰੇ ਮਿਲਦੇ ਨੇ। ਬਿਲਕੁਲ ਅਸੀਂ ਵੀ ਇਹੀ ਉਮੀਦ ਰੱਖਾਂਗੇ। ਅਗਲੇ ਸਵਾਲ ਤੇ ਅਗਲੇ ਹੋਰ ਟ੍ਰਿਕ ਦੇ ਨਾਲ ਅਸੀਂ ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨੇ ਨੂੰ ਦੋ ਇਜਾਜ਼ਤ ਦੇ ਦਿਓ ਰਹਿਮਤ ਟੀਵੀ। ਧੰਨਵਾਦ।